ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਦਰਸ਼ਕ ਮੇਰੀਆਂ ਵੀਰ, ਮੇਰੇ ਵੀਰ, ਮੇਰੀਆਂ ਭੈਣਾਂ, ਬਜ਼ੁਰਗ ਜਾਂ ਬੱਚੇ ਜਿੰਨੇ ਵੀ ਦੇਖ ਰਹੇ ਆ ਵੀਡੀਓ ਨੂੰ ਇਸ ਸਮੇਂ ਬੈਠੇ, ਕੋਈ ਐਲ ਸੀ ਡੀਆਂ ਤੇ ਦੇਖ ਰਿਹਾ, ਕੋਈ ਮੋਬਾਈਲ ਦੇ ਵਿੱਚ ਦੇਖ ਰਿਹਾ, ਤਾਂ ਸਾਰੇ ਹੀ ਦਾਤਾ ਤੰਦਰੁਸਤੀਆਂ ਬਖਸ਼ੀ ਸਾਰਿਆਂ ਨੂੰ, ਚੜ੍ਹਦੀਆਂ ਕਲਾਂ 'ਚ ਰੱਖੀ, ਸਾਰੇ ਆਪਣੇ ਜੀਵਨਾਂ ਦੇ ਵਿੱਚ ਖੁਸ਼ ਰਹਿਣ, ਜਵਾਕ ਆਪਣੇ ਪੜ੍ਹਨ ਲਿਖਣ ਤੇ ਜਿਹੜੇ ਨੌਜਵਾਨ ਵੀਰ ਆਪਣੇ ਜਵਾਨੀਆਂ ਮਾਣਨ, ਬਜ਼ੁਰਗਾਂ ਦੀ ਸੇਵਾ ਕਰਨ ਤੇ ਬਜ਼ੁਰਗਾਂ ਦਾ ਵੀ ਭਾਈ ਜੋ ਅਕਾਲ ਪੁਰਖ ਨੂੰ ਕਹਿੰਦੇ ਹੁੰਦੇ ਆ ਵੀ ਆ ਕੇ ਨਾਮ ਜਪਣਾ, ਉਹ ਵੀ ਆਪਣਾ ਨਾਮ ਜਪਦੇ ਰਹਿਣ ਤੇ ਆਪਣੇ ਪੰਜਾਬ ਨੂੰ ਖੂਬਸੂਰਤ ਬਣਾਉਣਾ। ਤੇ ਅੱਜ ਮੈਂ ਪਹੁੰਚਿਆ ਹੋਇਆ ਜੀ ਭੋਜੇ ਮਾਜਰੇ। ਪਿੱਛੇ ਜੇ ਮੈਂ ਆਪਣੇ ਟਰਾਲੇ ਦੀ ਇੱਕ ਐਡ ਕੀਤੀ ਸੀ ਵੀ ਮੈਂ ਆਪਣਾ ਟਰਾਲਾ ਵੇਚਣਾ ਹੈ। ਜਿਹੜਾ ਟਰਾਲਾ ਹਲ ਵਿੱਚ ਕਾਫੀ ਕਮੈਂਟ ਆਏ, ਕੋਈ ਗਲਤ ਵੀ ਹੋ ਸਕਦੇ ਆ, ਸਹੀ ਵੀ ਹੋ ਸਕਦੇ ਆ। ਕੋਈ ਲੱਖ ਕੁ ਰੁਪਈਏ ਤੋਂ ਲੈ ਕੇ ਇੱਕ ਲੱਖ ਚਾਲੀ ਚੁਲੀ ਤੱਕ ਦੇ ਨੇੜੇ ਤੇੜੇ ਦਾ ਰੇਟ ਰੂਟ ਲੱਗ ਰਿਹਾ ਸੀਗਾ। ਤੇ ਅੱਜ ਮੈਂ ਚਮਕੌਰ ਸਾਹਿਬ ਨੂੰ ਗਿਆ ਸੀਗਾ, ਮੈਂ ਕਿਹਾ ਵੀ ਜਾਂਦੇ ਜਾਂਦੇ ਬਾਈ ਨਾਲ ਵੀ ਇੱਧਰ ਮਾੜੀ ਜਿਹੀ ਗੱਲ ਕਰ ਜਾਵਾਂ ਵੀ ਕਿੰਨੇ ਕੁ ਟਾਈਮ ਦੇ ਵਿੱਚ ਜਿਹੜਾ ਨਵਾਂ ਟਰਾਲਾ ਅਸੀਂ ਬਣਵਾਉਣਾ ਚਾਹੁੰਦੇ ਆ। ਮੈਨੂੰ ਆਏ ਤਾਂ ਕਈ ਜਣੇ ਦੇ ਫੋਨ ਆਏ ਵੀ ਫਲਾਣੀ ਜਗ੍ਹਾ ਟਰਾਲਾ ਖੜਾ ਹੈ, ਉੱਥੇ ਤੇ ਲੈ ਲਓ, ਫਲਾਣੀ ਜਗ੍ਹਾ ਖੜਾ ਟਰਾਲਾ, ਉੱਥੇ ਤੇ ਲੈ ਲਓ। ਮੇਰਾ ਪਲਾਨ ਹੈਗਾ ਵੀ ਹੈ ਵੀ ਇੱਕ ਦੋ ਵਾਰ ਜਾ ਕੇ ਦੇਖ ਵੀ ਆਵਾਂ ਤੇ ਚੱਲ ਇੱਧਰ ਬਾਈ ਰਾਂ ਨੂੰ ਵੀ ਮੈਂ ਕਿਹਾ ਚਲੋ ਇੱਥੇ ਪੁੱਛ ਜੀਏ ਵੀ ਜੇ ਨਵੇਂ ਨਵੇਂ ਦੀ ਨੀਂਹ ਜੀ ਰੱਖਦੇ ਆ, ਇਹ ਕਿੰਨੇ ਟਾਈਮ ਦੇ ਵਿੱਚ ਤਿਆਰ ਹੋ ਜਾਊਗਾ। ਤੇ ਭੋਜੇ ਮਾਜਰੇ ਡਾਇਮੰਡ ਵਾਲਿਆਂ ਦੇ ਪਹੁੰਚੇ ਆ ਜੀ ਮੈਂ, ਜਿੱਥੇ ਤੁਹਾਨੂੰ ਪਤਾ ਮੈਂ ਪਿੱਛੇ ਫਾਲੇ ਵੀ ਤਿਆਰ ਕਰਵਾ ਕੇ ਲਿਖੇ ਤਾਂ ਤੇ ਹੋਰ ਕੰਮ ਵੀ ਸੀਗੇ ਕਈ। ਤੇ ਬਾਈਆਂ ਨੇ ਵੀ ਇੱਥੇ ਟਰਾਲੀਆਂ ਟਰੋਲੀਆਂ ਦੀ ਰਿਪੇਅਰ ਵਗੈਰਾ ਲੱਗੇ ਹੋਏ ਆ ਕਰਨ। ਤੇ ਮਿਲਦੇ ਆ ਵੀਰ ਨੂੰ ਚੱਲ ਕੇ। ਆਹ ਟਰਾਲਾ ਵੀ ਲੋਕਲ ਆ ਕਿਤੇ, ਕਿੱਦਾਂ ਆਇਆ ਵਾ, ਵਧੀਆ ਟਰਾਲਾ ਇਹ ਵੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਚਾਲ ਹੈ ਵੀਰ?
ਵਧੀਆ ਵਧੀਆ,
ਹੋਰ ਸੁਣਾਓ ਨਵੀਂ ਤਾਜੀ, ਕਿੱਦਾਂ ਪਰਿਵਾਰ ਖੁਸ਼ ਮੰਗਲ?
ਬਸ ਵਧੀਆ ਵਧੀਆ ਆਨੰਦ। ਬਿਲਕੁਲ ਬਿਲਕੁਲ ਸਹੀ ਹੈ ਜੀ।
ਬੈਠ ਜੀ ਦੋ ਕੁ ਮਿੰਟ ਯਾਰ ਪੱਖੇ ਦੇ ਥੱਲੇ, ਗਰਮੀ ਗਰਮੀ ਹੋ ਗਈ ਸੀ, ਗੱਡੀ ਚੋਂ ਨਿਕਲਿਆ ਏ ਕੁਦਰਤੀ ਹੋਈ ਏਸੀ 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 ਦੇ ਬਾਹਰ ਆ ਕੇ ਗਰਮੀ ਲੱਗਦੀ ਹੈ, ਪਰ ਮੀਂਹ ਕਰਕੇ ਹੈ ਕੁਛ ਠੀਕ ਹੈ ਹੁਣ ਕੰਮ।
ਹਾਂਜੀ ਹਾਂਜੀ।
ਕਿੱਧਰ ਗਏ ਚਾਚਾ ਜੀ, ਕਿੱਧਰ ਗਏ ਤੁਹਾਡੇ?
ਚਾਚਾ ਚਮਕੌਰ ਸਾਹਿਬ ਗਏ ਹੋਏ।
ਅੱਛਾ, ਚਮਕੌਰ ਸਾਹਿਬ ਨੂੰ ਗਏ ਸਰਦਾਰ ਸਾਹਿਬ ਹੈਂ।
ਹਾਂਜੀ।
ਆਹ ਟਰਾਲਾ ਫਿਰ ਕਿੱਧਰ ਕਿੱਧਰ ਦੇ ਆ? ਕਿੱਥੇ ਆ, ਕਿਹੜੇ ਟਰਾਲੇ ਆ ਵੀ ਜਿਹੜੇ ਇਹ ਲੋਕਲ ਆ?
ਇਹ ਇੱਕ ਇੱਕ ਸਮਾਣੇ ਤੋਂ ਆਵੇ, ਇੱਕ ਲੋਕਲ ਆ ਸਾਡੇ ਪਿੰਡ ਦਾ ਜੀ।
ਅੱਛਾ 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 ਅੱਛਾ, ਇਹ ਰਿਪੇਅਰ ਰਿਪੂਰ ਵਾਸਤੇ ਆਏ ਨਾ।
ਹਾਂਜੀ
ਚਲੋ ਹੁਣ ਪਤਾ ਕਿਆ ਸੀਜ਼ਨ ਹੋ ਗਿਆ ਥੋੜ੍ਹਾ ਜਿਹਾ ਆਫ, ਕੋਈ ਚੀਜ਼ਾਂ ਵੇਚ ਵੀ ਰਿਹਾ, ਕੋਈ ਨਵੀਆਂ ਖਰੀਦ ਰਿਹਾ, ਕੋਈ ਆਪਣੇ ਪੁਰਾਣੇ ਦੀ ਰਿਪੇਅਰ ਵਗੈਰਾ ਵੀ ਲੱਗੇ ਵੇ ਕਰਾਉਣ ਹਨਾ।
ਬਿਲਕੁਲ ਜੀ।
ਇਹ ਕਿੰਨਾ ਫੁੱਟ ਟਰਾਲਾ ਬਾਈ ਇਹ?
ਹਾਂਜੀ ਹਾਂਜੀ। ਇਹ ਪੰਦਰਾਂ ਫੁੱਟ ਆ ਜੀ, ਉਹ ਤੇਰਾਂ ਫੁੱਟ ਦੀ ਟਰਾਲੀ ਹੈ ਜੀ।
ਅੱਛਾ, ਉਹ ਤੇਰਾਂ ਫੁੱਟ ਹੀ ਹੈ ਪਰਲੀ ਟਰਾਲੀ ਹੈ, ਇਹ ਪੰਦਰਾਂ ਫੁੱਟ ਟਰਾਲਾ।
ਹਾਂਜੀ ਹਾਂਜੀ
ਤੇ ਜਿਹੜੇ ਟਰਾਲੇ ਦਾ ਮੈਕਸੀਮਮ ਸਾਈਜ਼ ਕਿੰਨਾ, ਚੌੜਾਈ ਕਿੰਨੀ ਕੁ ਹੁੰਦੀ ਇਹਦੀ ਭਲਾ ਟਰੈਕਟਰ ਦੇ ਹਿਸਾਬ ਨਾਲ ਹੁੰਦੀ, ਕਿਵੇਂ ਹੁੰਦਾ ਹੈ?
ਹਾਂਜੀ। ਇਹ ਸੱਤ ਫੁੱਟ ਹੁੰਦਾ ਅੰਦਰ ਅੰਦਰ ਜੀ।
ਅੱਛਾ, ਅੰਦਰ ਅੰਦਰ ਸੱਤ ਫੁੱਟ, ਸਾਢੇ ਛੇ ਵੀ ਹੁੰਦਾ ਹੋਣਾ
ਹਾਂਜੀ। ਸਾਢੇ ਛੇ ਉਹ ਆ ਜੀ।
ਜਿਹੜੀ ਉਹ ਟਰਾਲੀ ਖੜੀ ਵਿੱਚ ਛੋਟੀ ਹੈ ਨਾ।
ਹਾਂਜੀ ਹਾਂਜੀ।
ਹਾਂ, ਸਾਡੇ ਕਈ ਕਸਟਮਰ ਸਾਨੂੰ ਐਂ ਕਹਿੰਦੇ ਹੁੰਦੇ, ਕਹਿੰਦੇ ਤੁਸੀਂ ਕਹਿੰਦੇ ਛੋਟੀ ਛੋਟੀ ਟਰਾਲੀਆਂ ਨੂੰ ਟਰਾਲੇ ਦੱਸੀ ਜਾਂਦੇ ਆ। ਕਿਹੜੇ ਕਸਟਮਰ ਸਾਹਿਬ, ਮਤਲਬ ਸਾਡੇ ਸਬਸਕ੍ਰਾਈਬਰ ਜਿਹੜੇ ਇੱਧਰ ਵਾਲੇ ਆ, ਆਪਣਾ ਨਵਾਂ ਸ਼ਹਿਰ ਵਾਲੀ ਸਾਈਡ, ਉਹ ਕਹਿੰਦੇ ਅਸੀਂ ਵੀਹ ਵੀਹ ਫੁੱਟੀ ਨੂੰ ਟਰਾਲੀ ਦੱਸੀ ਜਾਂਦੇ, ਕਹਿੰਦੇ ਤੁਸੀਂ ਇੰਨੇ ਇੰਨੇ ਨੂੰ ਟਰਾਲੇ ਦੱਸੀ ਜਾਂਦੇ।
ਨਵਾਂ ਸ਼ਹਿਰ ਵਾਲਾ। ਇੰਨੇ ਨੂੰ ਟਰਾਲੇ ਦੱਸੀ ਜਾਂਦੇ।
ਬਾਈ ਸਾਡੇ ਵਾਸਤੇ ਤੇ ਟਰਾਲੀ ਹੀ ਹੈ।
ਬਿਲਕੁਲ ਬਿਲਕੁਲ ਜੀ।
ਹਾਂ, ਉਧਰ ਬਾਈ ਏਰੀਏ ਹੈਗੇ ਤਕੜੇ, ਲੋਕ ਵੀ ਤਕੜੇ, ਖੇਤੀਆਂ ਵੀ ਤਕੜੀਆਂ ਉਹਨਾਂ ਦੀਆਂ ਹਨਾ, ਤੇ ਰਸਤੇ ਵੀ ਖੁੱਲੇ ਡੁੱਲੇ ਆ।
ਤਕੜੇ ਏਰੀਆ ਹੈ ਜੀ। ਬਿਲਕੁਲ।
ਜੇ ਹੁਣ ਇੱਥੇ ਮੰਨ ਲਾ ਵੀ ਵੀਹ ਪੱਚੀ ਫੁੱਟ ਵਾਲਾ ਬੰਦਾ ਟਰਾਲਾ ਬਣਾਉਣ ਵੇ, ਜੇ ਦੋ ਤਿੰਨ ਮੋੜ ਆ ਗਏ ਉੱਥੇ ਹੀ ਨਹੀਂ ਮੁੜਨਾ ਉਹਨੇ।
ਹਾਂਜੀ। ਨਹੀਂ ਮੁੜਦਾ ਜੀ।
ਹੁਣ ਪਿੰਡਾਂ ਦੇ ਵਿੱਚ ਸਾਡੇ ਚ ਜਦ ਨਿਕਲਣਾ ਹੈ ਨਾ ਪਿੰਡਾਂ ਵਿੱਚ ਤੇ ਕਸੂਤੇ 'ਚ ਮੋੜ ਆ, ਉਹਦੇ ਕਰਕੇ ਉਹ। ਅੱਛਾ ਬ੍ਰਦਰ, ਮੈਂ ਐਂ ਕਹਿੰਦਾ ਹੁਣ ਮੈਨੂੰ ਐਂ ਦੱਸ ਵੀ ਚੱਲ ਮੇਰੇ ਵਾਲਾ ਟਰਾਲਾ ਤਾਂ ਜਿਹੜਾ ਚੱਲ ਹੁਣ ਵਿਕਣ ਦੀ ਉਹਦੇ ਪਰ ਲਾਇਆ ਪਿਆ, ਬਾਕੀ ਤੁਸੀਂ ਵੀ ਕਿਸੇ ਨੂੰ ਦੱਸ ਦਿਓ ਹਨਾ। ਤੇਰੇ ਚਾਚਾ ਜੀ ਦੇਖਿਆ ਤੇ ਤੁਸੀਂ ਤੇ ਦੇਖਿਆ, ਮੈਨੂੰ ਐਂ ਲੱਗਿਆ ਵੀ ਸ਼ਾਇਦ ਉਹ ਹੋਣਗੇ, ਤੇ ਉਹਦਾ ਵੀ ਮਾੜਾ ਜਿਹਾ ਕੇ ਦੇਖਿਓ, ਕਿਸੇ ਨੂੰ ਦੱਸ ਦੁੱਸ ਦਿਓ, ਕੋਈ ਆ ਕੇ ਦੇਖ ਦੁਖ ਜਾਂਦਾ ਕੋਈ
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਕਿਆ ਸਾਈਜ਼ ਕਿਆ ਜੀ ਆਪਣਾ?
ਉਹਦਾ ਵੀ। ਯਾਰ ਮੈਂ ਹੁਣ ਸਾਈਜ਼ ਮਿਣਿਆ ਨਹੀਂ, ਉੱਦਾਂ ਤੇਰਾਂ ਫੁੱਟਾ ਹੈਗਾ ਵੀ ਸਾਢੇ ਛੇ ਕਿ ਸੱਤ ਹੈ, ਮੈਂ ਉੱਦਾਂ ਐਕੂਰੇਟ ਮਿਣਿਆ ਵਾ ਨਹੀਂ ਹੈਗਾ।
ਅੱਛਾ ਜੀ। ਠੀਕ ਹੈ ਜੀ। ਸਾਢੇ ਛੇ, ਤੇਰਾਂ, ਸਾਢੇ ਸੱਤ ਹੋਊਗਾ ਜੀ ਬਾਹਰ ਬਾਹਰ।
ਚੱਲ ਤੇਰਾਂ ਸੱਤ ਹੋ ਸਕਦਾ, ਹਾਂ। ਚਲੋ ਹੁਣ ਮੈਨੂੰ ਪਤਾ ਨਹੀਂ ਐਵੇਂ ਮੈਂ ਕਹ ਗਲਤ ਬੋਲ ਦੇਵਾਂ ਕੁਛ, ਉਹ ਵੀ ਚੱਲ ਮਿਲ ਲੂੰਗਾ।
ਸਾਢੇ ਛੇ, ਹਾਂਜੀ। ਹਾਂਜੀ।
ਮੈਂ ਪਿੱਛੇ ਦਿਨ ਇੱਕ ਦਿਨ ਵੀਡੀਓ ਬਣਾ ਕੇ ਵੀ ਪਾਈ ਸੀਗੀ।
ਅੱਛਾ ਜੀ।
ਤੇ ਹੁਣ ਗੱਲ ਇਦਾਂ ਵੀ ਇੱਕ ਦੋ ਜਗ੍ਹਾ ਪਤਾ ਵੀ ਲੱਗੇ ਆ ਵੀ ਟਰਾਲੇ ਦੇਖ ਕੇ ਜਾਓ ਹਨਾ।
ਠੀਕ ਹੈ। ਠੀਕ ਹੈ ਜੀ।
ਚਲੋ ਉੱਥੇ ਵੀ ਗੇੜਾ ਮਾਰੂੰਗਾ ਉੱਦਾਂ ਵੀ। ਜੇ ਮੈਂ ਕਹਿੰਦਾ ਵੀ ਆਪਾਂ ਨਵਾਂ ਟਰਾਲਾ ਉਰੇ ਤਿਆਰ ਕਰਵਾਉਂਦੇ ਹਾਂ ਤੁਹਾਡੇ ਕੋਲ, ਤੇ ਵੀ ਕਿੰਨੇ ਦਿਨਾਂ 'ਚ ਤਿਆਰ ਹੋ ਜਾਊਗਾ?
ਹਾਂਜੀ।
ਆਈਡੀਆ ਦਸ ਦਿਨ ਪਹਿਲਾਂ ਹੀ ਫਾਲਤੂ ਕਹਿ ਕੇ ਚੱਲੀ।
ਲਗਭਗ ਵੀਹ ਕੁ ਦਿਨ ਦੇ ਟਰਾਲਾ ਤਿਆਰ ਕਰ ਦਿੰਦੇ ਹਾਂ ਅਸੀਂ।
ਅੱਛਾ, ਜਾਣੀ ਤੁਸੀਂ ਵੀਹ ਦਿਨ ਦੇ ਵਿੱਚ ਟਰਾਲਾ ਤਿਆਰ ਕਰ ਦਿੰਦੇ ਆ, ਵਿੱਚ ਨੂੰ ਉਹ ਵੀ ਤੁਸੀਂ ਵਿੱਚ ਨੂੰ ਹੋਰ ਟੀਪ ਟੱਲਾ ਵੀ ਕਰਨਾ ਹੁੰਦਾ।
ਹਾਂਜੀ, ਹੁਣ ਅਸੀਂ ਦੋ ਹੋਰ ਟੀਪ ਟਰਾਲਾ ਵੀ ਕਰਨਾ, ਦੋ ਟਰਾਲੇ ਅਸੀਂ ਹੋਰ ਪਾਉਣੇ ਆ ਨਵੇਂ ਹੁਣ।
ਅੱਛਾ, ਨੌ ਦੋ ਟਰਾਲੇ ਦੀ ਸਾਈ ਆਈ ਹੋਈ ਤੁਹਾਡੇ ਕੋਲ?
ਹਾਂਜੀ, ਉਹ ਨਵੇਂ ਪਾਉਣੇ ਆ। ਉਹ ਅੱਜ ਮਾਲ ਲੈਣ ਜਾਣਾ ਜਾਂ ਇੱਕ ਤਾਂ ਸੋਲਾਂ ਫੁੱਟ ਹੈ, ਇੱਕ ਸਤਾਰਾਂ ਫੁੱਟਾ ਫੱਟਾ ਜੀ।
ਕਿੰਨੇ ਕਿੰਨੇ ਬਾਈ ਕਿੰਨੇ ਦਾ? ਅੱਛਾ, ਜਿਹੜਾ ਸੋਲਾਂ ਫੁੱਟ ਵਾਲਾ ਟਰਾਲਾ ਤਿਆਰ ਕਰਨਾ, ਮੈਂ ਵੀ ਉਹਦੇ ਨਾਲ ਦੇ ਤਿਆਰ ਤਿਆਰ ਕਰਾਉਣਾ।
ਹਾਂਜੀ।
ਫਿਰ ਗੱਲ ਸੁਣ ਲੈ, ਮੈਂ ਪਹਿਲਾਂ ਉਹਨੂੰ ਦੇਖੂੰਗਾ ਵੀ ਕਿਵੇਂ ਤਿਆਰ ਕਰਦੇ ਤੁਸੀਂ ਹੁਣ।
ਕੋਈ ਗੱਲ ਨਹੀਂ ਹੈਗੀ, ਐਨ ਪੂਰਾ ਪੂਰਾ ਫੈਂਸੀ ਹੋਊਗਾ ਜੀ।
ਪੱਕੀ ਗੱਲ ਆ? ਉਨੇ ਟਾਈਮ ਦੇ ਵਿੱਚ ਮੈਂ ਇੱਕ ਦੋ ਕੋ ਬਾਹਰ ਦੇਖ ਆਉਂਗਾ ਘੁੰਮ ਕੇ ਹਨਾ।
ਠੀਕ ਹੈ ਜੀ, ਕੋਈ ਗੱਲ ਨਹੀਂ ਜੀ।
ਜੇ ਬਾਬੇ ਨੇ ਕਿਰਪਾ ਕਰਤੀ ਕਿਤੇ ਹੋਰ ਮੈਨੂੰ ਥੋੜਾ ਜਿਹਾ ਲੱਗਦਾ ਹੋਇਆ ਦੋ ਪੈਸੇ ਸਸਤਾ ਕਿਸੇ, ਦੇਖੋ ਜ਼ਿਮੀਦਾਰ ਨੇ ਪੈਸੇ ਤੈਨੂੰ ਪਤਾ ਬਾਬੇ ਵੀ ਕਿਸ ਤਰੀਕੇ ਨਾਲ ਦੇਖਣਾ, ਵੀ ਲੱਖ ਦੋ ਲੱਖ ਯਾਰ ਆਪਣੇ ਕੋਲ ਇਕੱਠਾ ਹੁੰਦਾ, ਵਿਕਰੀਆਂ ਇਕੱਠੀਆਂ ਕਰਨੀਆਂ ਔਖੀਆਂ ਹੋ ਜਾਂਦੀਆਂ ਵੀ ਉਹਦੇ ਹਿਸਾਬ ਨਾਲ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਤੇ ਮੈਂ ਹੁਣ ਤੁਸੀਂ ਕਦ ਧਰਨਾ ਟਰਾਲਾ ਉਹ?
ਅੱਜ ਮਾਲ ਲੈਣ ਜਾਣਾ ਸੀਗਾ, ਅੱਜ ਫਿਰ ਗੱਡੀ ਵਾਲਿਆਂ ਨੂੰ ਕੋਈ ਕੰਮ ਪੈ ਗਿਆ।
ਅੱਛਾ, ਮੈਨੂੰ ਐਂ ਦੱਸੋ, ਮਾਲ ਸੇਲ ਦਾ ਹੀ ਲਾਉਂਦੇ ਆ?
ਟਾਟਾ ਸੇਲ।
ਅੱਛਾ, ਜੇ ਗੱਲ ਸੁਣ, ਮੈਂ ਤੇ ਤੇ ਕੰਮ ਕਰਾਉਣਾ ਹੋਇਆ ਫਿਰ ਮੈਂ ਤਾਂ ਕੱਲੀ ਕੱਲੀ ਚੀਜ਼ ਤੁਹਾਡੇ ਨਾਲ ਖਰੀਦੂੰਗਾ ਜਾ ਕੇ।
ਕੋਈ ਗੱਲ ਨਹੀਂ ਜੀ।
ਪੱਕੀ ਗੱਲ ਹੈ ਫਿਰ?
ਹਾਂ ਹਾਂ, ਬਿਲਕੁਲ।
ਤਾਂ ਹੀ ਤਸੱਲੀ ਹੋਊ। ਨਾਲੇ ਸਾਡੇ ਸਬਸਕ੍ਰਾਈਬਰ ਨੇ ਜੇ ਕਿਸੇ ਨੇ ਕੰਮ ਕਰਾਉਣਾ ਹੋਇਆ, ਮੰਨ ਲਓ ਕੋਈ ਨਾ ਕੋਈ ਕਹੇ ਦਿੰਦਾ ਯਾਰ ਬਈ ਨੇਤਰ ਬਾਈ ਤੈਂ ਤਿਆਰ ਕਰਵਾਇਆ, ਆਪ ਜਾ ਕੇ ਟਾਟਾ ਸੇਲ ਦਾ ਤਾਂ ਸਮਾਨ ਖਰੀਦਿਆ, ਕਿਉਂਕਿ ਲੋਕ ਵੀ ਕਹੀ ਜਾਂਦੇ ਯਾਰ ਟਾਟਾ ਸੇਲ।
ਹਾਂਜੀ
ਹੁਣ ਮੰਨ ਲਓ ਵੀ ਜੇ ਆਪਾਂ ਤਾਰਾ ਸਿੰਘ ਬਿਲਗਾ ਕਿਹਣੀ ਚਲੇ ਜਾਈਏ ਜਾਂ ਹੋਰ ਕਿਹਣੀ ਚਲੇ ਜਾਈਏ, ਸਮਾਨ ਤਾਂ ਤੁਸੀਂ ਵੀ ਉਹੀ ਲਾਉਣਾ ਮੰਨ ਲਓ, ਠੀਕ ਆ, ਤਕਨੀਕ ਤੁਸੀਂ ਵੀ ਉਹੀ ਯੂਜ਼ ਕਰਨੀ ਆ ਮੰਨ ਲਓ, ਪਰ ਉਹ ਬਾਈ ਪੰਜਾਂ ਛੇਆਂ ਲੱਖਾਂ ਵਿੱਚ ਪਹੁੰਚ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਜੇ ਮੈਂ ਬਣਵਾਵਾਂ ਸੋਲਾਂ ਕੁ ਫੁੱਟਾ, ਕਿੱਥੇ ਕੁ ਤੱਕ ਆਈਡੀਆ ਬਣ ਜਾਊਗਾ ਵੀ ਇਹਦੇ ਨੇੜੇ ਤੇੜੇ ਤਿਆਰ ਹੋ ਸਕਦਾ?
ਸੋਲਾਂ ਫੁੱਟ ਬਿਨਾਂ ਜੈਕ ਤੇ ਬਣਾਉਣਾ ਹੁਣ ਆਪਾਂ ਨੇ, ਉਹ ਬਣਾਉਣਾ ਸਾਢੇ ਤਿੰਨ, ਸਾਢੇ ਤਿੰਨ ਦਾ ਜੀ।
ਬਿਨਾਂ ਜੈਕ ਵਾਲਾ? ਹਾਂ ਹਾਂ, ਸਾਢੇ ਤਿੰਨ ਦੇ ਨੇੜੇ ਤੇੜੇ ਹੈ, ਟਾਇਰ ਟੱਪਾ ਸਾਰਾ ਕੁਝ ਵਿੱਚ ਪਾ ਕੇ।
ਹਾਂਜੀ। ਨਹੀਂ, ਬਿਨਾਂ ਟਾਇਰਾਂ ਦੇ।
ਆਈ ਲੈ, ਹੁਣ ਫਿਰ ਬਗੈਰ ਟਾਇਰਾਂ ਦੇ ਮੈਂ ਕਿੱਥੇ ਘੜੀਸ ਕੇ ਲੈ ਕੇ ਜਾਊਂਗਾ? ਸੁਹਾਗਾ ਬਣਾਉਣਾ ਮੈਂ ਉਹਦਾ, ਲੈ ਬਗੈਰ ਟਾਇਰਾਂ ਦੇ ਫਿਰ ਤਾਂ ਚਾਰ ਨੂੰ ਬਚਾਏ ਦਿੱਤਾ ਮੈਂ।
ਚਾਰ ਨੂੰ ਤਾਂ ਪਹੁੰਚ ਹੀ ਜਾਣਾ ਜੀ ਉਹਨੇ।
ਨਹੀਂ ਯਾਰ, ਫਿਰ ਤਾਂ ਤੂੰ ਰੋਂਡੀ ਵੜਦਾ ਯਾਰ। ਅੱਛਾ, ਵਜਨ ਕਿੰਨਾ ਕੁ ਹੋਊਗਾ?
ਵਜਨ ਹੋਊਗਾ ਲਗਭਗ ਤੇਤੀ ਚੌਂਤੀ ਕੁਇੰਟਲ।
ਆਈਡੀਆ ਤੇਤੀ ਚੌਂਤੀ ਕੁਇੰਟਲ ਦੇ ਨੇੜੇ ਤੇੜੇ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇਤੀ ਚੌਂਤੀ ਕੁਇੰਟਲ ਤੁਸੀਂ ਕਹਿ ਤਾ, ਮਤਲਬ ਸੌ ਰੁਪਏ ਕਿੱਲੋ ਦੇ ਹਿਸਾਬ ਨਾਲ ਹੋ ਗਿਆ, ਸਮਝ ਲਓ ਇੱਕ ਲੱਖ ਦਾ ਉੱਥੇ ਜੀ ਬਣ ਗਿਆ ਤੇ ਸਾਢੇ ਕੁ ਤਿੰਨ ਲੱਖ ਰੁਪਏ ਤੁਸੀਂ ਕਹਿੰਦੇ ਆ।
ਹਾਂਜੀ ਹਾਂਜੀ, ਸਾਢੇ ਤਿੰਨ ਲੱਖ ਬਣ ਗਿਆ। ਹਾਂਜੀ।
ਹੂੰ, ਕਿਉਂਕਿ ਐਂ ਚਲੋ ਦੇਖੋ ਲੋਹੇ ਦਾ ਰੇਟ ਕੋਈ ਹੋਰ ਹੁੰਦਾ, ਜਿਹੜਾ ਹਿੱਸਾ ਹੂਸਾ ਕਾਹਦਾ ਲਾਉਂਗੇ ਉਹ?
ਹਿੱਸਾ ਰੇਲ ਦਾ ਦਸ ਨਟ ਜੀ, ਰੇਲ ਵਾਲਾ ਜੀ।
ਰੇਲ ਵਾਲਾ ਹਨਾ? ਆਹੋ, ਅੱਜ ਕੱਲ੍ਹ ਬਾਈ ਰੇਲ ਵਾਲਾ ਚੱਲਦਾ। ਤੇ ਬਣਾਉਣਾ ਹੈ ਬਿਲਗਾ ਟਾਈਪ ਹੈ ਹਨਾ?
ਹਾਂਜੀ ਹਾਂਜੀ, ਇੱਕ ਨੇ।
ਇਹ ਇਹਨੂੰ ਆਪਾਂ ਬਿਲਗਾ ਤਾਂ ਕਹਿ ਦਿੰਦੇ ਹੁਣ ਉਹ ਪਿੰਡ ਦਾ ਨਾਂ ਕਰਕੇ, ਇਹਦਾ ਊਂ ਨਾਂ ਕਿਆ ਮੱਛੀ ਕਿਆ ਕਹਿੰਦੇ ਹੁੰਦੇ ਇਹਨੂੰ
ਇਹਨੂੰ ਮੱਛੀ ਕਹਿੰਦੇ ਜੀ, ਨੀਵੀਂ।
ਹਨਾ?
ਹਾਂਜੀ,
ਇਹ ਹੁਣ ਆਮ ਜਿਹੀ ਗੱਲ ਲੱਗੀ ਚੱਲਣ ਵੀ ਯਾਰ ਬਿਲਗਾ ਟਾਈਪ ਬਣਾਉਣਾ, ਵੀ ਬਿਲਗੇ ਵਾਲਾ ਇੱਕਣਾ ਬਣਾਉਂਦੇ ਆ, ਤੇ ਉਹ ਇਹਦਾ ਨਾਂ ਕੋਈ ਹੋਰ ਹੋਣਾ ਚਾਹੀਦਾ। ਉਹ ਤਾਂ ਸਿੰਪਲ ਦੂਈ ਟਰਾਲੀ ਤੁਹਾਡੀ, ਇਹਨੂੰ ਕਿਆ ਕਹਿੰਦੇ ਵੀ ਇਹ ਕਾਹਦੇ ਵਾਲੀ ਹੈ?
ਉਹ ਸਿੰਪਲ ਹੋ ਗਈ ਜੀ। ਇਹਨੂੰ ਜ਼ਿਆਦਾ ਜ਼ਿਆਦਾਤਰ ਤਾਂ ਬਿਲਕਾ ਟਾਈਪ ਕਹਿੰਦੇ ਜੀ ਇਹਨੂੰ।
ਬਿਲਗਾ ਟਾਈਪ ਕਹਿੰਦੇ, ਕੋਈ ਨਾਂ ਹੀ ਚੱਲ ਗਿਆ, ਨਾਂ ਹੀ ਚੱਲ ਪਿਆ।
ਹਾਂਜੀ ਹਾਂ, ਨਵਾਂ ਚੱਲ ਪਿਆ ਜੀ।
ਇਹ ਵੀ ਗੱਲ ਠੀਕ ਹੈ। ਯਾਨੀ ਸਾਢੇ ਕੁ ਤਿੰਨ ਲੱਖ ਰੁਪਏ ਦੇ ਗੇੜ 'ਚ ਤੁਸੀਂ ਕਹਿੰਦੇ ਆ
ਹਾਂਜੀ,
ਇੱਕ ਨੰਬਰ ਕੰਮ ਕਰਕੇ। ਹਾਂ,
ਪੂਰਾ ਇੱਕ ਨੰਬਰ ਕੰਮ ਹੋਊਗਾ, ਲੇਜ਼ਰ ਕਟਿੰਗ ਵਾਲਾ ਬੈੱਡ ਹੋਊਗਾ ਸਾਰਾ ਕੁਛ।
ਅੱਛਾ, ਲੇਜ਼ਰ ਕਟਿੰਗ ਬੈੱਡ ਹੋਊਗਾ।
ਹਾਂਜੀ, ਬਾਕੀ ਪਲੇਟਾਂ ਪਲੂਟਾਂ ਲੇਜ਼ਰ ਕਟਿੰਗ ਲੱਗੂਗਾ ਸਾਰਾ ਸਮਾਨ।
ਓਕੇ, ਉਹ ਜਿਹੜੀਆਂ ਮੋਰਨੀਆਂ ਮਾਰਨੀਆਂ ਜੀ ਪਾਉਂਦੇ ਹੁੰਦੇ, ਬੇਲਚੇ ਬੂਲਚੇ ਜਿਹੇ ਲਾਉਂਦੇ ਹੁੰਦੇ।
ਹਾਂਜੀ, ਸਭ ਕੁਝ ਸਭ ਕੁਝ ਲਾ ਕੇ ਦਊਂਗਾ ਜੀ,
ਆਏ ਹਾਏ, ਫਿਰ ਤਾਂ ਠੀਕ ਹੈ, ਫਿਰ ਤਾਂ ਰੀਝ ਲੱਗੂਗੀ। ਫਿਰ ਵੀਹ ਦਿਨ ਵੀਹ ਦਿਨਾਂ ਦੇ ਵਿੱਚ ਇਹੋ ਜਿਹਾ ਕੰਮ ਇਹ।
ਤੁਸੀਂ ਦੇਖਿਓ ਆ ਕੇ। ਹਾਂਜੀ ਹਾਂ
ਚੱਲ ਤੁਸੀਂ ਜਿਹੜਾ ਦੂਆ ਤਿਆਰ ਕਰਨਾ ਉਹਨੂੰ ਵੀ ਲਾਉਣਾ ਇਹ ਸਾਰਾ ਕੁਛ
ਹਾਂ, ਉਹਨੂੰ ਲਾਉਣਾ ਜਿਹੜਾ ਹੁਣ ਬਣਾਉਣ ਵਾਲਾ ਸੋਲਾਂ ਫੁੱਟ।
ਬਣਾਉਣਾ ਹਨਾ?
ਹਾਂਜੀ, ਉਹਨੂੰ ਲਾਉਣਾ ਜੀ,
ਅੱਛਾ, ਓਕੇ, ਨੇੜੇ ਤੇੜੇ ਦੇ ਬੰਦੇ ਜਿਹਨਾਂ ਨੇ ਸਾਈਜ਼ ਵੀ ਦਿੱਤੀ ਹੈ।
ਉਹ ਨੇੜੇ ਦੇ ਹੈ ਜੀ।
ਚੱਲ ਫਿਰ ਠੀਕ ਹੈ, ਚੱਲ ਫਿਰ ਕੋਈ ਗੱਲ ਨਹੀਂ।
ਹਾਂਜੀ,
ਹੁਣ ਤੁਸੀਂ ਧਰਨਾ ਉਹ ਤੁਸੀਂ ਅੱਜ ਸਮਾਨ ਲੈਣ ਜਾਣਾ
ਉਹ ਮਾਲ ਸ਼ਾਇਦ ਅੱਜ ਗੱਡੀਆਂ ਨੂੰ ਕੰਮ ਹੋਊਗਾ, ਕੱਲ੍ਹ ਨੂੰ ਸਾਡਾ ਮਾਲ ਸ਼ਾਮ ਤੱਕ ਆ ਜਾਊਗਾ, ਨਹੀਂ ਪਰਸੋਂ ਪੱਕਾ ਹੋਊਗਾ।
ਇਹ ਫਿਰ ਤੁਸੀਂ ਮਾਲ ਜਿਹੜਾ ਚੱਕ ਤੇ ਗੋਬਿੰਦਗੜ੍ਹ ਕਿ ਨਹੀਂ ਤੇ ਕਿੱਥੇ ਤੇ?
ਨਹੀਂ, ਲੁਧਿਆਣੇ ਦਾ ਜੀ, ਲੁਧਿਆਣੇ ਮਿਲਦਾ ਮਾਲ ਇਹ ਟਾਟਾ ਸੇਲ।
ਲੁਧਿਆਣੇ ਤੋਂ ਨਾ। ਓਕੇ, ਜ਼ਿਆਦਾਤਰ ਠੀਕ ਹੈ, ਠੀਕ ਹੈ, ਠੀਕ ਹੈ। ਲੁਧਿਆਣੇ ਤੇ ਚੱਕੂਗੇ ਤੁਸੀਂ ਮਾਲ।
ਇਹ ਮਾਲ ਲੱਗਿਆ ਸਾਰਾ ਗੋਬਿੰਦਗੜ੍ਹ ਵਾਲਾ ਮਾਲ ਹੈ।
ਅੱਛਾ, ਮਤਲਬ ਜਿਹੜੇ ਪਹਿਲਾਂ ਲੱਗੇ ਹੋਏ ਕਿਸੇ ਹੋਟਲ ਵਾਲੇ ਨੂੰ ਆਪਾਂ ਚੱਲ ਆਪਾਂ ਕਿਸੇ ਨੂੰ ਕੋਈ ਆਪਾਂ ਆਪਾਂ ਨੂੰ ਕਰਨਾ ਜਿਹੜਾ।
ਹਾਂਜੀ, ਇਹ ਇਹ ਗੋਬਿੰਦਗੜ੍ਹ ਵਾਲਾ ਮਾਲ ਆ ਸਾਰਾ
ਅੱਛਾ, ਇਹਦੇ ਵਿੱਚ ਮੈਨੂੰ ਇਹ ਵੀ ਜਾਣਕਾਰੀ ਦਿਓ, ਜਿਹੜਾ ਸੇਲ ਦੇ ਮਾਲ ਦੀ ਕਿਆ ਪਛਾਣ ਹੁੰਦੀ ਹੈ? ਕੋਈ ਖਾਸ ਪਹਿਚਾਣ ਤਾਂ ਕੁਝ ਹੋਵੇ ਨਾ ਉਹਦੀ, ਵੀ ਕੋਈ ਬੰਦਾ ਕਹੇ, ਮੰਨ ਲਾ ਮੰਨ ਲਓ ਮੈਂ ਟਰਾਲਾ ਦੇਖਣ ਜਾਂਦਾ, ਅਗਲਾ ਮੈਨੂੰ ਸਿੱਧਾ ਹੀ ਕਹਿ ਦੇਵੇ ਉੱਥੇ ਜਾ ਕੇ ਬਾਈ ਸੇਲ ਦਾ ਮਾਲ ਲੱਗਿਆ ਹੋਇਆ।
ਇਹ। ਹਾਂ,
ਹੁਣ ਮੈਨੂੰ ਦੱਸ ਵੀ ਹੁਣ ਅੱਜ ਇੱਕ ਇੱਕ ਗੱਲ ਹਾਸੀ ਮਜ਼ਾਕ ਦੀ ਗੱਲ ਕਰਾਂ, ਰੋਪੜ ਵੀ ਸੇਲ ਲੱਗੀ ਹੋਈ ਹੈ ਬਥੇਰੇ, ਕੋਈ ਕਿਤੇ ਉਹੀ ਤਾਂ ਨਹੀਂ ਹੈਗਾ।
ਇਹ ਤਾਂ ਗੱਲ ਹੈ ਨਹੀਂ, ਇਹ ਚਾਰ ਪੰਜ ਫੁੱਟ 'ਤੇ ਮੋਹਰ ਲੱਗੀ ਹੋਈ ਐਂਗਲ ਦੇ ਉੱਪਰ,
ਇੱਕ ਗੱਲ ਹੈ ਨਾ, ਉਹ ਕਿਹੜੀ ਚੀਜ਼ ਦੀ?
ਉਹ ਲਿਖਿਆ ਹੋਇਆ ਟਾਟਾ ਸੇਲ।
ਅੱਛਾ, ਟਾਟਾ ਸੇਲ ਲਿਖਿਆ ਵਾ ਹੋਊਗਾ ਨਾਲ।
ਹਾਂਜੀ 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 ਹਾਂਜੀ, ਉਹਦੇ ਉੱਪਰ ਮੋਹਰ ਲੱਗੀ ਹੋਈ ਇਕੱਲੇ ਇਕੱਲੇ ਐਂਗਲ 'ਤੇ।
ਇਹਦੇ ਵਿੱਚ ਜਿਹੜਾ ਮਤਲਬ ਟਾਟਾ ਸੇਲ ਦਾ ਮਾਲ ਲਾਉਣਾ, ਮਤਲਬ ਜਿਹੜਾ ਕੋਈ ਤੁਸੀਂ ਸਰੀਆ ਯੂਜ਼ ਕਰਨਾ ਉਹ ਵੀ ਟਾਟਾ ਸੇਲ ਦਾ, ਜਿੰਨੀ ਵੀ ਤੁਸੀਂ ਪੱਤੀ ਯੂਜ਼ ਕਰਨੀ ਹੈ ਉਹ ਵੀ ਟਾਟਾ ਸੇਲ ਦੀ, ਐਂਗਲ ਯੂਜ਼ ਕਰਨਾ ਉਹ ਵੀ ਟਾਟਾ ਸੇਲ, ਜਿਹੜਾ ਥੱਲੇ ਚੈਨਰੀ ਪੈਣੀ।
ਹਾਂਜੀ, ਉਹ ਵੀ ਟਾਟਾ ਸੇਲ ਆ ਜੀ, ਉਹ ਵੀ ਸੇਲ ਦੀ। ਹਾਂਜੀ,
ਅੱਛਾ, ਤੇ ਜਿਹੜੀ ਥੱਲੇ ਮੇਨ ਹੋ ਜਾਣੀ ਹੈ ਗਾਡਰ ਮੇਨ, ਹਾਂ ਉਹ ਵੀ ਸੇਲ ਦਾ।
ਗਾਡਰ ਉਹ ਵੀ ਸੇਲ ਦਾ ਜੀ, ਉਹ ਵੀ ਸੇਲ, ਸਾਰਾ ਸੇਲ ਦਾ ਹੋਊ।
ਸਭ ਸਭ ਦੇ ਉੱਪਰ ਟਾਟਾ ਸੇਲ ਲਿਖਿਆ ਵਾ ਹੋਊਗਾ ਨਾ, ਬਸ ਇੱਕ ਰੇਲ ਵਾਲੇ ਹਿੱਸੇ ਨੂੰ ਛੱਡ ਕੇ।
ਹਾਂਜੀ ਹਾਂਜੀ, ਇੱਕ ਸਰੀ ਇੱਕ ਸਰੀਏ ਪਰ ਨਹੀਂ ਹੋਊਗਾ, ਇੱਕ ਸਰੀਏ ਦੇ ਉੱਪਰ ਨਹੀਂ ਹੋਊਗਾ।
ਹੈਂ, ਅੱਛਾ ਠੀਕ ਹੈ,
ਹਾਂਜੀ, ਕੋਈ ਸਰੀਆ ਪਲੇਨ ਹੁੰਦਾ ਜੀ, ਇਹਦੇ ਪਰ ਨਹੀਂ ਹੋਊਗਾ।
ਹਾਂ ਇਹ ਵੀ ਗੱਲ ਤੁਹਾਡੀ ਠੀਕ ਹੈ। ਤੇ ਬਾਕੀ ਜਿਹੜਾ ਉਹ ਕਿਆ ਕਹਿੰਦੇ, ਇਹ ਇਹ ਤਾਂ ਨਹੀਂ ਹੁੰਦੀ ਆਪਣੀ ਜਿਹੜੀ ਹੱਬ ਹੈ, ਉਹ ਕਿਆ ਨਾਮ ਆਪਣੀ ਥੱਲੇ ਹਿੱਸਾ ਹਿੱਸਾ ਤੁਸੀਂ ਰੇਲ ਦਾ ਕਹਿੰਦੇ ਆ, ਉਹ ਤਾਂ ਨਹੀਂ ਸੇਲ ਦਾ?
ਹਿੱਸਾ ਨਹੀਂ ਨਹੀਂ, ਉਹ ਰੇਲ ਦਾ ਹਿੱਸਾ ਹੁੰਦਾ ਜੀ, ਉਹ ਰੇਲ ਦਾ ਹਿੱਸਾ।
ਉਹ ਰੇਲ ਦਾ ਹੀ ਹੁੰਦਾ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਜਾਣੀ ਵੀਹ ਕੁ ਦਿਨ ਦੇ ਵਿੱਚ ਤੁਸੀਂ ਤਿਆਰ ਕਰ ਦੋਗੇ। ਤੇ ਜਿਹੜਾ ਹੁਣ ਤੁਸੀਂ ਧਰਨਾ ਹੈ ਉਹਦੇ ਬਾਰੇ ਮੈਨੂੰ ਜ਼ਰੂਰ ਯਾਦ ਕਰੀ, ਮੈਂ ਬਣਾਉਂਗਾ, ਉਹਦੇ ਵੀ ਬਲੌਗ ਬਣਾ ਕੇ ਪਾ ਦੂੰਗਾ।
ਹਾਂਜੀ,
ਕੋਈ ਤੁਹਾਡਾ ਵੀ ਭਲਾ ਹੋ ਜੇ, ਚਾਹੇ ਕਿਸੇ ਪਾਸੇ ਤੇ ਐਡਵਰਟਾਈਜ਼ਮੈਂਟ ਹੋ ਜਾਂਦੀ ਹੁੰਦੀ ਬੰਦੇ ਦੀ, ਕਿਸੇ ਨੂੰ ਲੱਗਦਾ ਆਊਗਾ ਵੀ ਹੋਰ ਪਾਸੇ ਇੰਨਾ ਮਹਿੰਗਾ ਬਣਦਾ, ਇੱਥੇ ਜੇ ਸਸਤਾ ਬਣਦਾ ਅਗਲਾ ਬਣਵਾ ਸਕਦਾ।
ਕੋਈ ਗੱਲ ਨਹੀਂ, ਕੋਈ ਗੱਲ। ਹਾਂਜੀ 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 ਹਾਂਜੀ।
ਠੀਕ ਹੈ ਨਾ ਗੱਲ? ਤੇ ਮੈਂ ਵੀ ਬਣਵਾਉਂਦਾ, ਮੈਂ ਹਾਲ ਦੋ ਕੁ ਜਣੀ ਦੇਖ ਕੇ ਆਉਣੀ ਹੋਰ ਪਾਸੇ ਹਾਲ, ਉਹ ਤੋਂ ਬਾਅਦ ਵਿੱਚ ਫਿਰ ਤੁਹਾਡੇ ਨਾਲ ਕਰ ਲੈਂਦੇ ਸਾਈ ਫਕਾਈ।
ਅੱਛਾ ਜੀ,
ਉਹਨੇ 'ਚ ਮੇਰਾ ਬਕਵਾ ਦੇ ਉਹ ਜਿਹੜਾ ਪੁਰਾਣਾ ਹੈਂ ਲੱਗਿਆ ਫੋਟੋ ਜੇ ਕੱਢਦਾ ਕੁਛ।
ਠੀਕ ਹੈ ਜੀ। ਆਹ ਲੱਗੀ ਆ ਮੋਹਰ ਇਹਦੇ ਉੱਪਰ ਜੀ,
ਕਿੱਥੇ ਜੇ ਭਲਾ ਇਹ,
ਆਹ ਐਂਗਲ ਦੇ ਵਿੱਚ ਲੱਗਿਆ ਹੁੰਦਾ, ਆਹ ਦਿਖਦਾ ਹੁਣ,
ਮੈਂ ਪਤਾ ਨਹੀਂ ਬਾਈ ਮੇਰੀ ਅੱਖ ਉੱਖ ਖਰਾਬ ਆ।
ਆਹ ਲੱਗਿਆ ਬਈ, ਸੇਲ ਏਕਣ ਲਿਖਿਆ ਹੁੰਦਾ ਇਹਦੇ ਵਿੱਚ।
ਹਾਂ, ਅੱਛਾ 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 ਅੱਛਾ, ਉਹਦੇ ਸੇਲ ਲਿਖਿਆ ਹੁੰਦਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਐਂਗਲ ਦੇ।
ਹਾਂਜੀ ਹਾਂਜੀ, ਆਏ ਨਹੀਂ ਵੀ ਨਿਰੋ ਕੋਈ ਸਾਰੇ ਐਂਗਲਾਂ ਪਰ ਨਹੀਂ ਹੋਊਗਾ ਇਹ।
ਹਾਂ, ਉਹ ਆਹੋ ਕਟਿੰਗ ਦੇ ਵਿੱਚ ਕਿਤੇ ਦੂਰ ਅੱਗੇ ਪਿੱਛੇ।
ਕਟਿੰਗ ਦੇ ਵਿੱਚ ਕੋਈ ਕਿਤੇ ਚਲੇ ਜਾਂਦਾ, ਕੋਈ ਕਿਤੇ ਚਲੇ ਜਾਂਦਾ, ਕੋਈ ਐਂਗਲ ਸਾਫ਼ ਵੀ ਰਹਿ ਜਾਂਦਾ।
ਹਾਂ ਹਾਂ, ਸਮਝ ਗਿਆ ਮੈਂ, ਸਮਝ ਗਿਆ, ਸਮਝ ਗਿਆ, ਉਹ ਸਮਝ ਗਿਆ ਮੈਂ ਗੱਲ।
ਹਾਂਜੀ ਹਾਂਜੀ, ਚਾਰ ਪੰਜ ਫੁੱਟ ਦੇ ਸਾਈਜ਼ ਨਾਲ ਹੁੰਦਾ ਇਹਦਾ,
ਉਹ ਕਿਉਂਕਿ ਆਇਆ ਇਹਨੇ ਲ- ਮਤਲਬ ਕੋਈ ਮੀਟਰ ਪਰ ਲਾ ਲਿਖ ਕੇ ਲਾਇਆ ਵਾ, ਕੋਈ ਡੇਢ ਮੀਟਰ ਪਰ ਲਿਖ ਕੇ ਲਾਇਆ ਵਾ, ਕਟਿੰਗ ਦੇ ਵਿੱਚ ਕਿਤੇ ਨਹੀਂ ਵੀ ਹੁੰਦਾ।
ਕਟਿੰਗ ਵਿੱਚ ਅੱਗੇ ਪਿੱਛੇ ਹੋ ਜਾਂਦਾ ਜੀ।
ਹੂੰ, ਚਲੋ ਉਹ ਤਾਂ ਮੈਂ ਜੇ ਮਾਤੜ ਨੇ ਤਿਆਰ ਕਰਾਉਣਾ ਹੀ ਹੈ ਤੇ ਜਦ ਮੈਂ ਤੁਹਾਡੇ ਕੋਲ ਮਾਲ ਇਹ ਚੱਕਣ ਚਲੇ ਗਿਆ, ਮੇਰੀ ਅੱਖਾਂ ਦੇ ਸਾਹਮਣੇ ਦਾ ਖਰੀਦ ਹੋਇਆ ਸਾਰਾ ਕੁਝ, ਫਿਰ ਕੀ ਚੱਕਰ ਹੈ ਨਾ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਨਹੀਂ, ਮਾਲ ਦੀ ਪਛਾਣ ਵੀ ਲੱਗੀ ਹੈ ਜੀ ਇਹਦੀ ਸੇਲ ਦੀ।
ਹਾਂਜੀ,
ਇੱਕ ਤਾਂ ਮਾਲ ਸਟੈਂਡਰਡ ਸਾਈਜ਼ ਹੁੰਦਾ ਪੂਰਾ, ਇਹ ਐਂ ਪੂਰਾ ਸਾਈਜ਼ ਹੋਊਗਾ ਇਹਦਾ।
ਅੱਛਾ, ਇਹ ਵੀ ਗੱਲ ਤੁਹਾਡੀ ਠੀਕ ਹੈ। ਤੇ ਜਿਹੜੀ ਪੱਤੀ ਲੱਗਣੀ ਹੈ ਉਹ ਕਿੰਨੇ ਗੇਜ ਵਾਲੀ ਲੱਗਣੀ ਹੈ? ਇਹਦੇ ਸਾਈਡਾਂ ਤੇ ਜੁਦੀ ਹੁੰਦੀ ਹੈ, ਸੈਂਟਰ ਵਾਲੀ ਜੁਦੀ ਹੁੰਦੀ ਹੈ ਕਿ ਸਾਰੀ ਉਹ ਇੱਕੋ ਪੱਤੀ ਹੁੰਦੀ ਹੈ? ਇਹ ਪੱਤੀ ਨਹੀਂ, ਮੇਨ ਜਿਹੜਾ ਫਰਸ਼ ਸਮਝ ਲਓ।
ਕਿਹੜੀ ਪੱਤੀ? ਉਹ ਪੰਜ ਐਮ ਐਮ ਦਾ,
ਪੰਜ ਐਮ ਐਮ ਦਾ ਲੱਗਣਾ ਗੇਜਾਂ ਗੇਜਾਂ ਵਿੱਚ।
ਪੰਜ ਐਮ ਐਮ, ਪੰਜ ਐਮ ਐਮ ਮੋਟਾ ਹੁੰਦਾ ਜੀ
ਹਾਂ, ਮੋਟਾ ਹੁੰਦਾ ਵਾ ਪੰਜ ਐਮ ਐਮ। ਤੇ ਜਿਹੜੀ ਸਾਈਡ ਹੈ ਉਹ ਵੀ ਪੰਜ ਐਮ ਐਮ ਦੀ ਕੋਈ, ਉਹ ਗੇਜਾਂ 'ਚ ਲਿਆ।
ਉਹ, ਦਸ ਗੇਜ ਉਹ ਗੇਜਾਂ 'ਚ ਆ ਜਾਂਦੇ ਜੀ।
ਠੀਕ ਹੈ, ਯਾਨੀ ਮੇਨ ਫੋਰਸ ਥੱਲੇ ਆ। ਤੇ ਜਿਹੜੀ ਥੱਲੇ ਆਪਣੀ ਚੈਨਰੀ ਪੈਣੀ ਹੈ ਉਹ ਫੁੱਟ ਪਰ ਪੈਂਦੀ ਹੈ ਕਿ ਪੌਣੇ ਫੁੱਟ ਪਰ ਪੈਂਦੀ ਹੈ, ਨੌ ਇੰਚ ਪਰ ਪੈਂਦੀ, ਦਸ ਪਰ ਪੈਂਦੀ ਕਿ ਬਾਰਾਂ ਪਰ ਪਾਉਂਦੇ ਆ?
ਹਾਂਜੀ, ਉਹ ਇਹਦਾ ਹਿਸਾਬ ਕੱਢਣਾ ਪੈਂਦਾ ਜੀ, ਲਗਭਗ ਸਾਢੇ ਨੌ ਦਸ ਇੰਚ ਪਰ ਆ ਜਾਂਦੇ ਜੀ ਉਹ।
ਓਕੇ।
ਹਾਂਜੀ,
ਨਹੀਂ ਮਹਾ ਲੋਕ ਪਤਾ ਕੀ ਕਰਦੇ ਹੁੰਦੇ ਜ਼ਿਆਦਾਤਰ ਨਾ, ਟਰਾਲੇ ਦੇ ਖਾਨੇ ਜੇ ਗਿਣਨ ਲੱਗ ਜਾਂਦੇ ਆ, ਇੱਕ ਦੋ ਤਿੰਨ ਚਾਰ, ਇੰਨਾ ਫੁੱਟਾ ਹੋ ਗਿਆ ਹਨਾ।
ਵੀ ਇੰਨਾ ਫੁੱਟ ਹੋ ਗਿਆ ਇਹ।
ਦਿਮਾਗ ਇੱਕ ਨਹੀਂ ਲੜਾਉਂਦੇ ਕਰਦੇ ਨਾ ਸਾਰੇ ਇੱਕ ਨਾ, ਪਰ ਉਹ ਹੁੰਦੀ ਹੈ ਵੀ ਜੇ ਦਸ ਇੰਚ ਪਰ ਹੋਈ ਮੰਨ ਲਓ ਗੱਡਰੀ ਉਹ ਹਨਾ, ਫਿਰ ਬੰਦਾ ਕਿਆ ਸੋਚੂਗਾ, ਕਰਾਂਗਾ ਨਹੀਂ ਯਾਰ ਇਹ ਤਾਂ ਵੀਹ ਫੁੱਟ ਹੀ ਬਣ ਗਈ।
ਕਰਦੇ ਆ ਕਰਦੇ ਆ ਕਰਦੇ ਆ। ਹਾਂਜੀ ਹਾਂਜੀ, ਇਹਦਾ ਵੀਹ ਫੁੱਟ ਹੀ ਬਣ ਗਈ, ਸਹੀ ਗੱਲ ਹੈ ਜੀ।
ਹਾਂ, ਇਹ ਵੀ ਗੱਲ ਹੈਗੀ ਆ। ਪਰ ਜਾਣੀ ਇੰਨਾ ਕੁ ਵੀ ਦੇਖੋ ਹੁਣ ਮੇਰੇ ਵਾਲਾ ਟਰਾਲਾ ਹੈਗਾ, ਅਸੀਂ ਇੱਕ ਸੌ ਵੀਹ ਕੁਇੰਟਲ ਤੱਕ ਉਹਦੇ ਪਰ ਆਮ ਨਾਰਮਲ ਲੱਦ ਲੈ ਜਾਂਦੇ ਹਾਂ।
ਠੀਕ ਹੈ ਜੀ।
ਠੀਕ ਹੈ, ਮੈਂ ਸੋਚਦਾ ਤਾਂ ਵੀ ਚਲੋ ਟਰੈਕਟਰ ਬੜਾ ਆਪਣੇ ਕੋਲ ਹਨਾ, ਥੋੜ੍ਹਾ ਟਰੇਲਾ ਬੜਾ ਕਰਕੇ ਵੀ ਡੇਢ ਸੌ ਕੁਇੰਟਲ ਵਾਲਾ ਬੌਂਡ ਕਰਾ ਲਿਆ ਕਰੂੰਗਾ, ਦੋ ਦੋ ਚਾਰ ਪਰਚੀਆਂ ਘਟੂਗੀਆਂ ਹੀ ਜੇ ਬੰਦਾ ਦੇਖੇ ਨੱਠ ਭਾਜੀ ਕਰਕੇ।
ਜੀ ਜੀ
ਨਹੀਂ ਤਾਂ ਮੇਰਾ ਕੰਮ ਚੱਲ ਰਿਹਾ, ਉਹਦੇ ਤਾਂ ਬਹੁਤ ਵਧੀਆ ਚੱਲ ਰਿਹਾ ਉਹਦਾ ਵੀ, ਪਰ ਬਸ ਮਨ ਕਿਤੇ ਕਰ ਜਾਂਦਾ ਕਿ ਥੋੜ੍ਹਾ ਜਿਹਾ ਲੇਟ ਹੋ ਜਾਂਦਾ ਨਾ ਕੰਮ। ਉਹਨੂੰ ਹੋ ਗਏ ਪੰਦਰਾਂ ਸਾਲ ਦੇ ਕਰੀਬ ਹੋ ਗਏ ਟਰਾਲੇ ਨੂੰ ਮੇਰੇ ਕੋਲ, ਕਦੇ ਧੋਖਾ ਤਾਂ ਨਹੀਂ ਦਿੱਤਾ ਵਾਹਿਗੁਰੂ ਦੀ ਕਿਰਪਾ ਨਾਲ ਉਹਨੇ ਹਨਾ।
ਹਾਂਜੀ, ਠੀਕ ਹੈ, ਚਲੋ ਵਧੀਆ ਗੱਲ ਹੈ ਜੀ।
ਕੁਛ ਵੀ ਨਹੀਂ, ਕਦੇ ਕੋਈ ਪਟਾਕਾ ਨਹੀਂ, ਕੋਈ ਕੁਛ ਨਹੀਂ, ਕੋਈ ਕਦੇ ਜ਼ਰਾ ਵਾਇਰਿੰਗ ਦਾ ਨਹੀਂ ਚੱਕਰ, ਕੋਈ ਉੱਦਾਂ ਦੀ ਕੋਈ ਚੱਕਰ ਨਹੀਂ ਹੈਗਾ। ਪਰ ਜਾਣੀ ਫਿਰ ਵੀ ਮਨ ਥੋੜ੍ਹਾ ਜਿਹਾ ਕਿ ਟਾਈਮ ਕਰ ਕਹਿੰਦਾ ਹੀ ਆ ਵੀ ਹੁਣ ਬਦਲ ਲਾ ਥੋੜ੍ਹਾ ਜਿਹਾ ਹਨਾ, ਉਹ ਬਣ ਲੱਗ ਜਾਂਦੀ ਗੱਲ।
ਬਦਲ ਲਾ ਬਦਲ ਲਾ ਜੀ, ਜ਼ਮਾਨੇ ਨਾਲ ਚੱਲਣਾ ਪੈਂਦਾ ਜੀ।
ਜ਼ਮਾਨੇ ਦੇ ਹਿਸਾਬ ਗੱਲ ਵੀ ਚੱਲਣਾ ਪੈਂਦਾ ਥੋੜ੍ਹਾ ਥੋੜ੍ਹਾ, ਪਰ ਮੈਂ ਜਦ ਬਹੁਤੀ ਜ਼ਮਾਨੇ ਦੀ ਪਰਵਾਹ ਨਹੀਂ ਕਰਦਾ, ਪਰ ਜਾਣੀ ਫਿਰ ਆਪਣੇ ਮਨ ਨੂੰ ਇਹਦਾ ਥੋੜ੍ਹਾ ਜਿਹਾ ਵੀ ਚਲੋ ਕੋਈ ਨਹੀਂ, ਦੇਖਦੇ ਹਾਂ। ਲਓ ਜੀ, ਉਹਦੇ ਕੋਲ ਤਾਂ ਮਿਸਤਰੀ ਕੋਲ ਤਾਂ ਭੱਜ ਆਇਆ ਏ। ਤੇ ਹੁਣ ਆਹ ਟਰਾਲਾ ਜਿਹੜਾ ਮੈਂ ਪਹਿਲਾਂ ਵੀ ਵੀਡੀਓ ਬਣਾ ਕੇ ਪਾਈ ਸੀ ਵੀ ਆਪਾਂ ਵੇਚਣਾ ਹੈ। ਤੇ ਦਰਅਸਲ ਮੇਰਾ ਮਨ ਹਲ ਥੋੜ੍ਹਾ ਥੋੜ੍ਹਾ ਐਂ ਵੀ ਕਰੀ ਜਾਂਦਾ ਵੀ ਰਹਿਣ ਦਿੰਦੇ ਆ, ਬਾਪੂ ਪੈ ਗਿਆ ਮਗਰ। ਹੁਣ ਜਿੱਦਣ ਦਾ ਕਿਹਾ ਹੋਇਆ ਨਾ ਟਰਾਲੇ ਦਾ ਨਾਂ ਰੱਖਤਾ ਵੇਚਣ ਦਾ, ਬਾਪੂ ਕਹੀ ਜਾਂਦਾ ਹੈ ਵੇਚ ਦਿਓ ਹੁਣ ਇਹਨੂੰ, ਲਿਆਓ ਹੁਣ ਇਹਨੂੰ। ਅਸਰਾਲ ਸਰਬਜੀਤ ਵੀ ਮੇਰੇ ਕੋਲ ਨੂੰ ਆ ਗਿਆ।
ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ।
ਹੂੰ
ਬਾਈ ਬਾਪੂ ਤਾਂ ਕਹਿੰਦਾ ਵੀ ਇਹਨੂੰ ਵੇਚ ਦੋ, ਪਰ ਉਹਨੇ ਰਾਤ ਮੈਨੂੰ ਇੱਕ ਹੋਰ ਵੀ ਗੱਲ ਕਹੀ ਆ।
ਹਾਂ
ਕਹਿੰਦਾ ਮੈਂ ਤੇਰੇ ਵੀਰੇ ਨੂੰ ਕਿਹਾ ਤਾਂ ਟਰਾਲੇ ਨੂੰ, ਮਹਾ ਮੈਂ ਤਾਂ ਕਿਹਾ ਤਾਂ, ਮਹਾ ਮੈਨੂੰ ਕਹਿੰਦੇ ਵੀ ਟਰਾਲਾ ਵੇਚ ਕੇ ਲੈ ਲੈਂਦੇ ਆ।
ਹੂੰ
ਉਹ ਕਹਿੰਦਾ ਵੀ ਜੇ ਨਹੀਂ ਵਿਕਦਾ ਇਹ ਨਵਾਂ ਤਾਂ ਲਿਆ ਕੇ ਖੜਾ ਲਓ, ਇਹ ਵੀ ਵਿਕ ਜੂਗਾ। ਠੀਕ ਹੈ, ਉਹਦਾ ਮਨ ਦੀ ਚਾਹਨਾ ਹੈ।
ਸਹਿਣਾ ਹੈਗੀ ਦੀ ਨਾ।
ਦੋ ਤਿੰਨ ਗੱਲਾਂ ਉਹਨੇ ਰਾਤ ਮੈਨੂੰ ਕਹਿ ਲਿਆ।
ਹਾਂ
ਮੈਂ ਬਥੇਰੇ ਆਲੇ ਦਾਲੇ ਨੂੰ ਪਾਏ ਬੇਰ ਰੁਪਏ, ਮਹਾ ਬਾਈ ਕਹਿੰਦਾ ਪੈਸੇ ਲੱਗ ਗਏ, ਕਹਿੰਦਾ ਪੈਸੇ ਦੱਸੋ ਕਿੰਨੇ ਚਾਹੀਦੇ।
ਹਾਂ ਇਹ ਵੀ ਹੈ ਗੱਲ
ਉਹਨਾਂ ਨੇ ਹੋਰ ਆ ਜਿਹਦੇ ਚੀਜ਼ ਦਾ ਨਾਂ ਰੱਖਤਾ।
ਨਾ ਰੱਖਤਾ ਫਿਰ ਉਹ ਗੱਲ ਹੈਗੀ ਹੈਗੀ ਆ, ਇਹ ਤਾਂ ਮੰਨਣ
ਨਾਂ ਰੱਖਣ ਦੀ ਵੀ ਗੱਲ ਨਹੀਂ, ਉਹਦਾ ਮਨ 'ਚ ਹੈ। ਉਹ ਕਹਿੰਦਾ ਵੀ ਜਿਹੜਾ ਫਸਲ ਨੂੰ ਮਹੀਨਾ ਡੇਢ ਮਹੀਨਾ ਰਹਿ ਗਿਆ, ਵੀ ਨਵੇਂ ਟਰਾਲੇ 'ਚ ਫਸਲ ਪਾ
ਹੋਰ। ਹਾਂ ਆਹ ਗੱਲ ਹੈ, ਆਹ ਗੱਲ ਮੇਰੇ ਮਨ 'ਚ ਵੀ ਹੈਗੀ ਹੈ ਵੀ ਫਸਲ ਜਿਹੜੀ ਪੈ ਜਾਵੇ ਟਰਾਲੇ ਦੇ ਵਿੱਚ ਨਵੇਂ 'ਚ ਉਹ ਨਹੀਂ ਨਹੀਂ ਜਵਾਬ ਤਾਂ
ਹੂੰ। ਮੈਂ ਤਾਂ ਐ ਵੀ ਕਹਿਤਾ ਤਾ, ਮੈਂ ਕਿਹਾ ਨਵਾਂ ਬਣਾਉਣਾ ਹੈ, ਕਹਿੰਦਾ ਫਿਰ ਬਣਾਉਣੇ ਤਾਂ ਨਾਂ ਤਾਂ ਰੱਖ ਦੋ ਧਰਤਾ, ਕਹਿੰਦਾ
ਫੀਸ ਧਰਤਾ।
ਧਰਤੀ ਤਾਂ ਕਹਦੇ
ਰੋਜ਼ ਜਾ ਕੇ ਮਗਰ ਤਾਂ ਪਾਉਂਗੇ
ਹਾਂ,
ਗੱਲ ਵੀ ਠੀਕ ਹੈ।
ਵੀ ਭਾਈ ਸਾਡਾ ਬਣਾ, ਸਾਡੀ ਫਸਲ ਆ ਗਈ, ਫਸਲ ਆ ਗਈ।
ਹਾਂ ਹਾਂ
ਕਹਿੰਦਾ ਅਗਲੇ ਨੂੰ ਵੀ ਪਤਾ ਲੱਗੇ,
ਪੁੱਛਣ ਜੋਗੇ ਤਾਂ ਹੋਗੇ ਕਿੱਥੇ ਪਹੁੰਚ ਗਏ।
ਕੋਈ ਗੱਲਾਂ ਨਹੀਂ ਕਰਨ ਦਿੰਦਾ, ਮੂਹਰੇ ਤਾਂ ਸਵਾਲ ਜਵਾਬ ਬਹੁਤ ਹੈ।
ਤੇ ਸਵਾਲ ਜਿਵੇਂ ਵੀ
ਕਹਿੰਦਾ ਜੇ ਨਵਾਂ ਆ ਗਿਆ ਪੁਰਾਣੇ ਨੇ ਕਿਹੜਾ ਧੱਕੇ ਮਾਰਨੇ, ਕਹਿੰਦਾ ਵਿਕ ਜਾਣਾ ਸਾਰਾ ਕੁਝ ਹੋ ਜਾਣਾ, ਠੀਕ ਨਹੀਂ ਕਹਿੰਦਾ ਐਂ।
ਇਹ ਵੀ ਗੱਲ ਹੈਗੀ ਹੈ। ਹੂੰ ਇਹਦਾ ਇਹਦਾ ਮਾੜਾ ਜਿਹਾ ਕਹਾ ਮੈਂ ਕਹਿੰਦਾ ਲਿਜਾ ਕੇ ਕਿਸੇ ਸੈੱਟ ਜਾ ਕਰਵਾ ਲਵਾਂ ਜਿਹੜਾ ਫਸਿਆ ਹੋਇਆ ਉਹਦਾ।
ਬਾਕੀ ਬਾਈ ਹੁਣ ਕੁਛ ਨਹੀਂ ਹੈਗਾ ਯਾਰ, ਉਹਦੇ ਗੱਭੇ ਤੇ ਸਿੱਧਾ ਹੋਣਾ ਹੈ, ਮਿੰਟ ਪੰਜ ਦਾ ਕੰਮ ਇਹਨੂੰ ਠੀਕ ਕਰਾ ਦੇ,
ਹੂੰ ਇਹ ਤਾਂ ਪੰਜ ਦਸ ਮਿੰਟ ਦਾ ਕੰਮ ਹੈ। ਇੱਕ ਆ ਵੀ ਹੈ ਨਾ ਥੋੜੀ ਢਿੱਲੀ ਜਿਹੀ ਆ,
ਇਹਦਾ ਕੁਛ ਲੱਗਣਾ ਹੈ।
ਇਹਦਾ ਬੋਝਾ ਲੱਗਣਾ ਹਨਾ,
ਠੀਕ ਹੈ,
ਹੋਰ ਤਾਂ ਕੁਝ ਨਹੀਂ ਹੈ।
ਬਾਕੀ ਗਲਿਆ ਗੁਲਿਆ ਕਿਤੇ ਤੇ ਨਹੀਂ ਹੈਗਾ ਬਾਈ, ਠੀਕ ਨਹੀਂ।
ਇਹ ਤਾਂ ਹੈਗੀ ਹੈ।
ਚਲੋ ਇਹਨੇ ਵੀ ਬਥੇਰਾ ਲੈਣਾ ਦਿੱਤਾ ਜਿੱਦਾਂ ਆਇਆ, ਕੋਈ ਚੀਜ਼ ਦਾ ਸਮਾਂ ਹੁੰਦਾ ਵੇਚ ਲੈ ਹੋ ਜਾਂਦੀ ਹੈ।
ਹੂੰ ਇਹ ਵੀ ਹੈਗੀ।
ਪਹਿਲਾਂ ਟਰੈਕਟਰ ਤਾਂ ਉਹ ਵੇਚ ਕੇ ਬੜਾ ਲੱਤਾ, ਜੇ ਬੜਾ ਟਰੈਕਟਰ ਤਾਂ ਸੁਪਰ ਸੀਡਰ ਲੈ ਕੇ ਕਣਕ ਵੀ ਬੀਜ ਲਈ, ਨਹੀਂ ਕਿਰਾਏ ਪਰ ਬੀਜ ਸਕਦੇ ਤੇ।
ਹੂੰ ਕਣਕ ਵੀ ਬੀਜੀ ਦੀ, ਹਾਂ ਇਹ ਵੀ ਹੈ, ਸਹੀ ਗੱਲ ਹੈ ਤੇਰੀ।
ਮੇਨ ਤਾਂ ਗੱਲ ਆ ਇਹ।
ਬਿਲਕੁਲ।
ਹੁਣ ਜੇ ਟਰਾਲਾ ਬਦਲਣਾ ਮੰਡ 'ਚ ਢਾਈ ਤਿੰਨ ਕਿੱਲੇ ਗੰਨੇ ਦੇ ਹੋਗੇ, ਇਹੀ ਚ ਫਸਲੇ ਚੀਜ਼ ਨੂੰ ਬਦਲ ਆਉਂਦੀ ਹੈ।
ਹਾਂ ਹਾਂ ਇਹ ਵੀ ਗੱਲ ਹੈਗੀ। ਉਧਰ ਤਾਂ ਪਤਾ ਨਹੀਂ ਉਹ ਪ੍ਰਾਹੁਣਾ ਕਹਿੰਦਾ ਕਹਿੰਦਾ ਵੀ ਡੈਡੀ ਕਹਿੰਦਾ ਉਹ ਲੈ ਲਓ, ਕਹਿੰਦਾ ਸੁਪਰ ਸੀਡਰ ਲੈ ਲਓ, ਕਹਿੰਦਾ
ਅੱਛਾ
ਵੀ ਕਹਿੰਦਾ ਕੁਛ ਪੈਸੇ ਮੈਂ ਪਾ ਦੂੰਗਾ, ਕਹਿੰਦਾ ਹੋਰ ਦੱਸੋ, ਕਹਿੰਦਾ ਕਿਰਾਇਆ ਕਰੂਆ ਕਰ ਲੂੰਗਾ, ਕਹਿੰਦਾ ਮੈਂ ਉਹ ਸੀਜ਼ਨ ਦੇ ਵਿੱਚ ਫ੍ਰੀ ਟਾਈਮ ਹੁੰਦਾ ਵਿੱਚ ਨੂੰ ਜਾ ਕੇ ਕਿਤੇ ਪੰਜ ਦਸ ਕਿੱਲੇ ਬੀਜ ਆਏ ਕਰਨੇ।
ਚਲੋ ਫਿਰ ਤਾਂ ਕੋਈ ਗੱਲ ਨਹੀਂ।
ਬਈ ਹੁਣ
ਹੈਂ,
ਉਹ ਚੱਲ ਉਹਦੇ ਵੀ ਇਹ ਸੋਚ ਹੈ ਵੀ ਸੰਦ ਬਣਦਾ ਹੀ ਚੰਗਾ, ਚਾਹੇ ਰਲ ਕੇ ਲੈ ਲਈਏ।
ਰਲ ਕੇ ਦੇ ਲਈਏ।
ਪੰਜ ਦਸ ਦਿਨ ਹੀ ਹੁੰਦੇ, ਭੱਜੜ ਹਰੇਕ ਨੂੰ ਹੁੰਦੀ ਹੈ।
ਹਾਂ, ਉਹਦੇ ਵਿੱਚ ਭੱਜ ਲੜੇ ਨੂੰ ਦਿਨ ਰਾਤ ਹੀ ਚੱਲਦਾ ਉਹ।
ਹਾਂ,
ਨਾਲ ਇੱਕ ਬਾਈ ਹੋਰ ਕੰਮ ਹੋ ਗਿਆ, ਹੁਣ ਸੁਪਰ ਸੀਡਰ ਇਹ ਜਿਹੇ ਆ ਗਏ, ਤੁਸੀਂ ਕਣਕ ਬੀਜੋ ਤੋਂ ਬਾਅਦ ਉਹਦਾ ਹੀ ਰੋਟਾਵੇਟਰ ਬਣਾ ਦਿਓ।
ਹਾਂ,
ਨਟ ਪੰਜ ਤਿੰਨ ਚਾਰ ਨਟ ਦਿੰਦੇ ਹੁਣ ਹੁਣ ਤਾਂ ਗਾਂ ਗਾਂ
ਉਹ ਵੀ ਗੱਲ ਹੈਗੀ। ਹਾਂ ਹਾਂ, ਫਿਰ ਹੁਣ ਤੇਰਾ ਮਤਲਬ ਜਿਹੜਾ ਮੇਰੇ ਕੋਲ ਖੜਾ ਜਿਹੜਾ ਸੁਪਰ ਸੀਡਰ, ਮਤਲਬ ਰੋਟਾਵੇਟਰ ਨੂੰ ਸੇਲ ਪਰ ਲਾ ਦਵਾਂ ਉਹਨੂੰ ਵੀ।
ਬਣ ਸਕਦਾ।
ਅੱਜ ਉੱਗੀ ਰਹੀ, ਹੁਣ ਖੋਲਿਆ ਵਾ ਉੱਪਰ ਤੇ ਹੁਣ ਰੂਟਾ ਵੀਟਰ ਦਾ ਕੰਮ ਲੈ ਲਿਆ।
ਇਹ ਵੀ ਗੱਲ ਤੇਰੀ ਸਹੀ ਹੈ,
ਹੁਣ ਸੁਪਰ ਸੀਡਰ ਇਹ ਜਿਹੇ ਆ ਗਏ, ਉਹਨੇ ਤੁਸੀਂ ਰੋਟਾਵੇਟਰ ਬਣਾ ਸਕਦੇ। ਹੁਣ ਜੇਕਰ ਆਪਣਾ ਬੜਾ ਟਰੈਕਟਰ ਹੈ, ਇਹਨੂੰ ਤਾਂ ਅੱਠ ਫੁੱਟਾ ਜਾਂ ਨੌ ਫੁੱਟਾ ਬਾਰਾਂ ਬੰਦ, ਸੱਤ ਫੁੱਟਾ ਤਾਂ ਇਹ ਟਾਇਰਾਂ ਦੇ ਅੰਦਰ ਅੰਦਰ ਹੀ ਚੱਲਦਾ
ਇਹ ਵੀ ਗੱਲ। ਹੂੰ
ਉਹਦਾ ਕੋਈ ਫਾਇਦਾ ਨਹੀਂ, ਉਹਦਾ ਕੋਈ ਫਾਇਦਾ ਨਹੀਂ।
ਹੈ। ਠੀਕ ਨੀ? ਬਾਕੀ ਚਲੋ ਜਿਹੜੇ ਸੰਤ ਨੇ ਆਉਣਾ ਬਾਈ, ਉਹਨੇ ਆਏ ਜਾਣਾ, ਜੇ ਉਹਨੇ ਗੱਲ ਕਰੀ ਹੈ ਇਹ ਵੀ ਆ ਜਾਣਾ
ਹੂੰ
ਹਾਂ
ਇਹ ਵੀ ਹੋ ਸਕਦੀ ਗੱਲ, ਕੋਈ ਬੜੀ ਗੱਲ ਨਹੀਂ।
ਹੈ।
ਹਾਂ, ਹੋ ਸਕਦੀ ਹੈ ਗੱਲ।
ਠੀਕ ਨੀ? ਜ਼ਰੂਰੀ ਨਹੀਂ ਨਵਾਂ ਹੀ ਲੈਣਾ, ਬਹੁਤ ਪੁਰਾਣੇ ਵੀ ਵਧੀਆ ਉਹਦੇ ਪਏ ਆ ਲੋਕਾਂ ਕੋਲ, ਉਹ ਵੀ ਮਿਲਦੇ ਆ।
ਹੂੰ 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 ਇਹ ਤਾਂ ਹੈ ਗੱਲ,
ਠੀਕ ਨੀ? ਜੇਕਰ ਅੱਜ ਅਸੀਂ ਟਰਾਲੇ ਦੀ ਗੱਲ ਕਰਦੇ ਆ, ਕੱਲ੍ਹ ਨੂੰ ਸੁਪਰ ਸੀਡਰ ਦੀ ਵੀ ਕਰ ਸਕਦੇ ਆ ਵੀ ਭਾਈ ਜੇ ਕਿਸੇ ਕੋਲ
ਇਹ ਵੀ ਹੈ ਗੱਲ। ਹਾਂ,
ਨਾ ਵੀ ਵਿਚਾਰ ਬਣਾਉਣੇ ਦਾ ਹੀ ਹੈ, ਕੋਈ ਚੀਜ਼ ਬਣਿਆ ਬਣਾਇਆ ਮਿਲ ਜਾਵੇ।
ਸੁਪਰ ਸੀਡਰ ਹੈਗਾ।
ਟਰਾਲਾ ਯਾਰ ਮੇਰਾ ਤਾਂ ਪਲਾਨ ਹੈਗਾ ਵੀ ਬਣਾ ਲਈਏ।
ਹਾਂ, ਬਣਾਈਏ
ਉਹ ਚੱਲ ਫਿਰ ਜੇ ਤੇਰਾ ਪਲਾਨ ਹੈਗਾ ਨਾ,
ਹੁਣ ਤੂੰ ਬਦਲੀ ਨਾ ਕਹਿ।
ਫਿਰ ਪਲਾਨ ਨੂੰ ਤਾਂ ਪਿੱਛੋਂ ਰੱਖੋ।
ਫਿਰ ਨਵਾਂ ਹੀ ਬਣਾ ਲੈ।
ਹਾਂ
ਹਾਂ, ਉਹ ਮੈਂ ਥੋੜ੍ਹਾ ਜਿਹਾ ਬਲੌਗ ਬਲੂਗ ਵੀ ਬਣ ਜੂਗੇ, ਨਾਲੇ ਨਾਲੇ ਦਿਖਾ ਦੂੰਗਾ, ਤਸੱਲੀ ਹੁੰਦੀ।
ਨਹੀਂ ਬਲੌਗ ਦੀ ਵੀ ਗੱਲ ਨਹੀਂ ਕੋਈ,
ਅਗਲੇ ਪਤਾ ਕਿਆ ਗੱਲ ਆ, ਜੇ ਆਪਾਂ ਅਗਲੇ ਦਾ ਬਲੌਗ ਵੀ ਬਣਾਵਾਂਗੇ, ਚਲੋ ਮਿਸਤਰੀ ਦਾ ਅਗਲਾ ਕਹਿੰਦਾ ਯਾਰ ਇਹਨਾਂ ਨੇ ਵੀਡੀਓ ਬਣਾ ਕੇ ਪਾਉਣੀ ਆ, ਤਸੱਲੀ ਗੱਲੇ ਬਣਾ ਦੂ ਯਾਰ, ਕੱਚ ਬੱਚ ਵੀ ਨਹੀਂ ਛੱਡਦਾ ਅਗਲਾ।
ਹਾਂ, ਫਰਕ ਪੈਂਦਾ ਇਹ ਚੀਜ਼ ਦਾ।
ਇਹ ਤਾਂ ਫਰਕ ਹੈਗਾ ਹੀ ਹੈ,
ਹਾਂ, ਚੱਲ ਇੱਥੇ ਨੇੜੇ ਹੈਗਾ, ਐਂ ਤਾਂ ਬੰਦੇ ਹੋਰ ਵੀ ਵਧੀਆ, ਜੇਕਣਾ ਹੋਰ ਥੋੜ੍ਹੇ ਜਿਹਾ ਕਾਰੀਗਰ ਵੀ ਤਕੜੇ ਵੀ ਹੈਗੇ ਆ, ਉਹਨੇ ਪੈਸੇ ਵਧੀ ਜਾਣੇ ਬਾਈ, ਜਿੱਡੇ ਤਕੜੇ ਕਾਰੀਗਰ ਆਈ ਜਾਣੇ ਆ।
ਹੂੰ ਅਗਲੇ ਨੇ ਫਾਰਮ ਦੇ ਪੈਸੇ ਨੌ ਨੌ ਦੇ ਵੀ ਪੈਸੇ ਲਏ।
ਹਾਂ, ਫਰਮ ਦੇ ਨਾਂ ਦੇ ਪੈਸੇ ਲੈਣੇ ਆ, ਵਾਕਈ ਸਹੀ ਗੱਲ ਆ, ਇਹ ਗੱਲ ਤਾਂ ਹੈਗਾ।
ਫਰਕ ਤਾਂ ਹੈਗਾ ਹੀ ਹੈ ਯਾਰ ਉਸ ਚੀਜ਼ ਦਾ ਵੀ ਆਖਰਕਾਰ ਨੂੰ।
ਹੂੰ
ਚੱਲ ਬਾਈ ਇਹ ਵੀ ਟਰਾਲਾ ਸੇਲ ਪਰ ਹੈ ਵੀ ਬਾਈ ਦਾ ਨੰਬਰ ਵੀ ਚੁਰਾਨਵੇਂ ਇੱਕ ਸੌ ਤਿਹੱਤਰ ਤਰਵੰਜਾ ਤਿੰਨ ਸੌ ਉਨੱਤੀ ਆਪਣਾ ਬਾਈ ਸੇਵ ਕਰ ਲਿਓ।
ਸੇਲ ਪਰ ਆ ਮੇਨ ਗੱਲ। ਉਹ ਬਸ ਠੀਕ।
ਜੇ ਕਿਸੇ ਕੋਲ ਸੁਪਰ ਸੀਡਰ ਵੀ ਹੋਇਆ, ਚੱਲ ਕੋਈ ਗੱਲ ਨਹੀਂ, ਦੇਖਣ ਦੱਸਣ 'ਚ ਕੋਈ ਗੱਲ ਨਹੀਂ, ਠੀਕ ਨਹੀਂ?
ਅੱਛਾ ਠੀਕ ਹੈ। ਹਾਂ,
ਜੇ ਮਨ ਚ ਆਈ ਹੈ ਤਾਂ ਉਹ ਵੀ ਦੱਸ ਦਿਓ। ਅੱਠ ਫੁੱਟਾ, ਸੱਤ ਫੁੱਟਾ ਸੁਪਰ ਸੀਡਰ ਨਹੀਂ, ਅੱਠ ਫੁੱਟਾ ਬਹੁਤ ਬਾਈ।
ਅੱਠ ਫੁੱਟ, ਅੱਠ ਫੁੱਟਾ ਚਾਹੀਦਾ ਸੀ।
ਜੱਗੇ ਜੱਗੇ ਨੂੰ ਨਵਾਂ ਹੀ ਮਿਲ ਗਿਆ ਜਮਾਂ ਹੀ।
ਅੱਛਾ, ਕਿੰਨੇ ਦਾ ਲਿੱਤਾ ਇਹਨਾਂ ਨੇ?
ਹਾਂ,
ਉਹਨਾਂ ਨੇ ਜਦ ਹੁਣ ਬਾਈ ਮੈਨੂੰ ਰੇਟ ਦਾ ਨਹੀਂ ਪਤਾ, ਯਾਨੀ ਉਹ ਮੁੰਡਾ ਵਿਚਾਰਾ ਬਾਹਰ ਨੂੰ ਚਲੇ ਗਿਆ, ਬਹੁਤ ਲੋਕ ਹੈ, ਉਹਨਾਂ ਨੇ ਸੁਪਰ ਸੀਡਰ ਦੇ ਦਿੱਤਾ ਸ਼ਕਤੀਮਾਨ ਦਾ ਨਾਮ।
ਅੱਛਾ,
ਜੱਗੇ ਨੂੰ ਕਹਿ ਕੇ ਰੱਖ, ਜੱਗੇ ਨਾਲ ਰਾਬਤਾ ਕਰਕੇ ਰੱਖ।
ਹਾਂ, ਹੁਣ ਜੱਗੇ ਰਾਂ ਨੇ ਟਰਾਲੇ ਦੀ ਗੱਲ ਕਰੀ, ਵੀਡੀਓ 'ਚ ਅਗਲਿਆਂ ਨੇ ਦੱਸਤਾ, ਪਤਾ ਨਹੀਂ ਉਧਰਲੀ ਸਾਈਡੇ ਖੜਾ ਤਾ ਵੀ ਸਾਡੇ ਆ ਕੇ ਦੇਖ ਲਓ
ਉਹ ਗੱਲ ਲੱਗੀ ਸੀ
ਤੂੰ ਕਿਹੜੇ ਜੱਗੇ ਦੀ ਗੱਲ ਕਰਦਾ?
ਪੰਡਤ ਦੀ।
ਪੰਡਤ ਜੱਗੇ ਦੀ।
ਅੱਛਾ, ਪੰਡਤ ਦੀ, ਠੀਕ ਹੈ ਠੀਕ ਹੈ ਠੀਕ ਹੈ।
ਇੱਕ ਨਹੀਂ ਟਰਾਲਾ ਉਹਨਾਂ ਨੂੰ ਮਿਲ ਗਿਆ ਸਾਢੇ ਅਠਾਰਾਂ ਫੁੱਟਾ, ਤਾਰਾ ਸਿੰਘ ਬਿਲਗੇ ਦਾ
ਹਾਂ,
ਇਹ ਨਾ ਚੱਕਰ ਪਤਾ ਕਿਆ, ਇਹ ਕੋਈ ਬੜੇ ਗਰੁੱਪਾਂ ਦੇ ਵਿੱਚ ਆ ਜ਼ਿਮੀਂਦਾਰਾਂ
ਅੱਛਾ
ਐਡ ਹੋਇਆ ਵਾ।
ਦੇ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ
ਹਾਂ, ਕੱਟਾ ਬੱਚਾ ਸਭ ਕੁਝ ਆਉਂਦਾ ਉਹ ਚ ਬੇਬਕਾਊ।
ਨਹੀਂ ਹੈਗੇ ਆ ਗਰੁੱਪ
ਠੀਕ ਹੈ ਗੱਲ
ਹਾਂ।
ਇਹ।
ਨਾ ਹੈਗੇ ਹੈਗੇ, ਮੈਨੂੰ ਪਤਾ, ਸਮਝਦਾ ਮੈਂ ਤਾਂ ਗੱਲ।
ਹੁਣ ਇੰਸਟਾਗ੍ਰਾਮ ਪਰ ਕਿੰਨੇ ਪੈਂਦੇ ਆ, ਕੋਈ ਤਰਾਨਵੇਂ ਰੁਪਏ ਕਿਲੋ ਟਰਾਲਾ ਕਹਿੰਦਾ ਵੀਡੀਓ, ਕੋਈ ਕਹਿੰਦਾ ਨੱਬੇ ਰੁਪਏ ਕਿਲੋ, ਕੋਈ ਕਹਿੰਦਾ ਸੌ ਰੁਪਏ ਕਿਲੋ।
ਹਾਂ ਹਾਂ ਹਾਂ, ਸਹੀ ਗੱਲ ਹੈ।
ਟਰਾਲੇ ਵੀ ਕਾਹਨੂੰ ਕਹਿੰਦਾ, ਲਾਈਟਾਂ ਕਿਆ, ਟਾਇਰ ਕਿਆ, ਸਭ ਕੁਛ ਅਸੈਸਰੀ।
ਫੇਰ
ਇੱਥੇ ਤੱਕ ਤਰਾਨਵੇਂ ਰੁਪਏ ਕਿਲੋ ਵਾਲਾ ਮੈਂ ਕੱਲ ਦੇਖਿਆ ਏ, ਆਰ ਆਰ ਸੰਧੂ ਪਤਾ ਨਹੀਂ ਵਿਦ ਡਬਲ ਜੈਕ ਟਰਾਲਾ
ਹੂੰ
ਹੂੰ
ਸੋਲਾਂ ਫੁੱਟਾ।
ਲੈ ਫੇਰ
ਤੂੰ ਟਰਾਲਾ ਦੇਖ ਕੇ ਕਹੂੰਗਾ ਵੀ ਦੱਸ ਉਹਦੇ 'ਚ ਕੋਈ ਕਸਰ ਹੀ ਨਹੀਂ।
ਫੇਰ ਦੱਸ ਕਿਆ ਕਰੀਏ ਇਹਦਾ ਮਤਲਬ ਹੁਣ ਤੂੰ ਮੈਨੂੰ ਹਟਦਾ ਨਹੀਂ ਤੇ ਕੋਈ ਸੰਧੂ।
ਠੀਕ ਨੀ? ਨਹੀਂ ਚੱਲ ਆਪਣਾ ਬਣਾ, ਜਿਹੜੇ ਉਹਨਾਂ ਨੇ ਬਣਾਏ ਵੇ ਉਹਨਾਂ ਨੇ ਡਾਲੇ ਸਾਈਡ ਨੂੰ ਖੁੱਲ੍ਹਵੇਂ ਬਣਾਏ ਵੇ, ਆਪਣਾ ਏਰੀਆ ਥੱਲੇ ਨੂੰ ਗੰਨੇ ਕਰਕੇ
ਹਾਂ
ਹਾਂ, ਇਹ ਵੀ ਗੱਲ ਹੈਗੀ।
ਆਪਣਾ।
ਗੰਨੇ ਉਹ ਫਿਰ ਗੰਨੇ ਦੇ ਕੰਮ ਨਹੀਂ ਨਾ ਆਉਣਾ ਜਿਹੜਾ ਹੁੰਦਾ।
ਹਾਂ, ਆਪਣਾ ਏਰੀਆ ਡਾਲਾ ਹੁੰਦਾ ਦੂਆ ਵੀ ਥੱਲੇ ਨੂੰ, ਠੀਕ ਨੀ?
ਹੂੰ, ਇਹ ਵੀ ਗੱਲ ਠੀਕ ਹੈ।
ਬਾਕੀ ਬਾਈ ਬੜਾ ਬਿੱਡ ਪਿਆ ਇਹਦਾ ਉਹ, ਠੀਕ ਹੈ।
ਉਹ ਤਾਂ ਹੈਗਾ ਹਾਂ, ਬੈੱਡ ਤਾਂ ਬਥੇਰਾ ਤਕੜਾ ਹੈਗਾ, ਦੋ ਬੰਦੇ ਦੇ ਪੈਰਾਂ ਨਹੀਂ ਲੱਗਦਾ ਨਹੀਂ ਹੈਗਾ, ਹੈਵੀ ਹੈ ਬੈੱਡ ਤਾਂ।
ਬਾਕੀ ਟਰਾਲੇ ਦੇ ਵਿੱਚ ਕੋਈ ਗਲੀ ਨਹੀਂ ਹੈ ਕਿ ਇਹ ਮੇਰੀ ਗਾਰੰਟੀ ਹੈ, ਇੱਕ ਵੀ ਗਲੀ ਨਹੀਂ ਟਰਾਲੇ 'ਚ ਹੈਗੀ।
ਹੂੰ ਹਾਂ, ਇਹ ਸਰਬਜੀਤ ਸਿੰਘ ਗਰੰਟੀ ਲੈ ਰਿਹਾ ਇਹਦਾ ਜਿਹੜੇ ਬੰਦੇ ਨੇ ਦੇਖਣਾ ਉਹਦਾ ਆ ਕੇ ਦੇਖੂਗਾ ਹੀ, ਹਿੱਸਾ ਤਾਂ ਉਹ ਸਫਾਈ ਤਾਂ ਪੂਰੀ ਆ ਉਹ।
ਆਹ ਪਤਾ ਕਿਆ ਹੋਇਆ ਬਾਈ, ਜਿਹੜਾ ਫਾਰਮ ਦੇ ਵਿੱਚ ਵਿੱਚੇ ਸੀਮੈਂਟ ਵਿੱਚੇ ਰੇਤਾ ਰਲਾਤਾ ਉਹ ਹੋਇਆ ਵਾ ਇਹ, ਠੀਕ ਨੀ?
ਹਾਂ, ਵਿੱਚ ਰਲਾਉਂਦੇ ਤੇ ਹਾਂ, ਉਹਦੇ ਕਰਕੇ ਸੀਮੈਂਟ ਲੱਗਿਆ ਵਾ ਉਹ ਫਾਰਮ ਦੇ ਵਿੱਚ ਰਲਾਉਂਦੇ, ਉੱਥੇ ਜਗ੍ਹਾ ਹੈ ਤੇ ਚੱਲਣ ਦੇ ਟਰਾਲੇ ਦੇ ਵਿੱਚ ਚੱਲਿਆ ਕੰਮ ਫਿਰ।
ਬਾਕੀ ਬਾਈ ਜਿਹੜੀ ਆ ਬਾੜ ਦਿਖਦੀ ਨਾ ਬਾੜ, ਚੱਲ ਇਹ ਵਿੱਚ ਦਿਖਦੀ ਹੋਣੀ, ਇਹ ਟਰਾਲੇ ਦੇ ਵਿੱਚ ਨੂੰ ਢਕੂਣ ਜੇ ਆ ਜਿਆਦੇ ਲੱਤਾਂ ਤਾਂ ਮੈਂ ਵੀ ਉੱਥੀ ਦਾ ਧੀਰੇ ਕੋਲ ਖੜਾ।
ਹੂੰ ਹੂੰ
ਇਹ ਟਰਾਲਾ ਚੱਲਿਆ ਵਾ ਤਾਂ ਲੱਕੜ ਵਾਲਿਆਂ ਕੋਲ, ਉਹਨਾਂ ਨੇ ਇੱਕ ਗੱਲ ਦੀ ਗਾਰੰਟੀ ਦਿੱਤੀ ਸੀ ਵੀ ਤੁਸੀਂ ਦਸ ਪੰਦਰਾਂ ਸਾਲ ਚਲਾ ਲਓ, ਇਹਦੇ ਬੈਰਿੰਗ ਨਹੀਂ ਟੁੱਟੂਗੇ, ਉਹ ਟੁੱਟੇ ਵੀ ਨਹੀਂ।
ਲੱਕੜਾਂ ਨੇ ਪਤਾ ਹੈ, ਇਹ ਸਹੀ ਗੱਲ ਹੈ,
ਉਹ ਕਹਿੰਦੇ ਵੀ ਅਸੀਂ ਹਿੱਸਾ ਪਾਉ।
ਇਹ ਤੂੰ ਆਹ ਗੱਲ ਕਰਦਾ ਨਾ, ਗੰਨੇ ਵਾਲੇ ਟਰਾਲੇ ਤੇ ਦੇਖ ਲਈ ਹਰੇਕ ਦੇ ਹੁੰਦੇ ਆ।
ਜਿਹੋ ਜਿਹੇ ਪਾਉਂਦੇ ਉਹੋ ਜਿਹੇ ਨਿਕਲਦਾ ਤਾਂ। ਹੈਂ ਹੂੰ, ਇਹ ਗੱਲ ਹੈਗੀ ਹਾਂ।
ਮੈਂ ਉਹ ਲੱਕੜ ਪਰ ਟਰਾਲਾ ਚੱਲਿਆ ਤਾਂ ਪਹਿਲਾਂ ਉਹ ਤਾਂ ਫਰਸ਼ ਲੱਗ ਲਿਆ, ਉਹ ਫਰਸ਼ 'ਚ ਵੀ ਤਾਂ ਫਰਸ਼ ਨਵਾਂ ਲੱਗ ਲਿਆ,
ਉਹਦੇ ਬਾਅਦ ਤਾਂ ਫਰਸ਼ ਲਵਾਤਾ। ਹਾਂ। ਹੂੰ
ਚੱਲ ਫਿਰ ਤਾਂ ਕੋਈ ਕਸਰ ਹੀ ਰਹੀ ਹੁਣ।
ਠੀਕ ਨੀ? ਚੱਲ ਬਾਕੀ ਬਾਈ ਜੇ ਤੇਰਾ ਮਨ ਕਰਦਾ ਹੈ, ਅਸੀਂ ਨਹੀਂ ਕਹਿੰਦੇ ਨਵਾਂ ਲੈ, ਤੂੰ ਨਵਾਂ ਬਣਾ, ਅਸੀਂ ਵੀ ਦੇਖ ਗਏ ਬਣਦੀ ਚੀਜ਼ ਆ,
ਹਨਾ ਹਾਂ
ਨਾ ਠੀਕ ਆ,
ਠੀਕ ਨੀ? ਨਵੇਂ ਵਰਗੀ ਰੀਸ ਨਹੀਂ।
ਠੀਕ ਹੈ, ਇਹ ਵੀ ਗੱਲ ਹੈ।
ਜਿਹੜਾ ਹੁਣ ਤਾਂ ਨਵਾਂ ਬਣਾਉਣਾ ਅਗਲੇ ਨੂੰ ਕਹਿ ਕੇ ਬਣਾਉਣਾ ਪੈਂਤੀ ਕੁਆਂਟਲ ਦਾ ਦੇ, ਸੈਂਤੀ ਦਾ ਦੇ ਜਾਂ ਬੱਤੀ ਦਾ ਦੇ, ਬਣਿਆ ਬਣਾਇਆ ਤੈਨੂੰ ਉਨੱਤੀ ਦਾ ਮਿਲੇ, ਅਠਾਈ ਦਾ ਮਿਲੇ, ਇਹ ਸਾਨੂੰ ਕੋਈ ਪਤਾ ਨਹੀਂ, ਠੀਕ ਨੀ?
ਹਾਂ, ਬਾਕੀ ਸਹੀ ਗੱਲ ਹੈ, ਉਹ ਗੱਲ ਵੱਖ ਹੈ। ਹਾਂ, ਉਹ ਗੱਲ ਵੱਖ।
ਅੱਖਾਂ ਦੇ ਸਾਹਮਣੇ ਤਾਂ ਰੰਗ ਕਰਾਉਣਾ, ਕਿੰਨੇ ਐਮ ਐਮ ਸਾਈਡ ਲਾਉਣੀ ਹੈ,
ਸਭ ਕੁਝ ਹੈ, ਸਭ ਕੁਝ ਹੈ।
ਹੂੰ, ਇਹ ਵੀ ਹੈ।
ਕਿੰਨੇ ਐਮ ਐਮ ਦਾ ਫਰਸ਼ ਲਾਉਣਾ, ਸਾਰਾ ਕੁਝ। ਹੁਣ ਕਈ ਬੰਦੇ ਕਹਿ ਦਿੰਦੇ ਆ ਵੀ ਬਾਰਾਂ ਇੰਚ ਹੁੱਕ ਛੋਟੀ ਆ ਲੈ, ਤੂੰ ਖਬਰੇ ਤੇਰਾਂ ਕਰਾ ਲਵੇ, ਅਜੇ ਤਾਂ ਨਵਾਂ ਧਰਾਉਣਾ।
ਹਾਂ
ਜੇ ਨਵਾਂ ਹੀ ਧਰਤਾ ਫਿਰ ਤਾਂ ਗਿਆ, ਫਿਰ ਤੇਰੀ ਮਰਜ਼ੀ ਚੱਲਣੀ ਆ।
ਇਹ ਚੀਜ਼ ਦਾ ਬਹੁਤ। ਹਾਂ ਬਾਕੀ ਬਾਈ ਮੈਨੂੰ ਪਾਪਾ ਜੀ ਰਾਤ ਬਹੁਤ ਠੋਰਦੇ ਰਹੇ, ਅੱਧਾ ਘੰਟਾ ਲੱਗੇ ਰਹੇ। ਕਹਿੰਦੇ ਆਪਣੇ ਵੀਰੇ ਨੂੰ ਕਹਿ ਦੇ, ਮੈਂ ਤਾਂ ਕਹਿ ਤਾ ਮਹਾ ਵੀ ਪੈਸੇ ਪੂਸੇ ਜੇ ਲੱਗ ਗਏ ਹੋਣੇ ਪੈਸੇ, ਕਹਿੰਦਾ ਮੈਨੂੰ ਦੱਸੋ ਕੱਲ੍ਹ ਨੂੰ ਲਿਆਉਣੇ ਮੈਂ
ਹਾਂ
ਹਾਂ
ਆਹ, ਉਹ ਸਿਰ ਪਰ ਬੋਲਦਾ ਬਾਈ ਹੈਗੇ ਆ ਉਹਦੇ ਕੋਲ, ਐਵੇਂ ਸਿੱਧੀ ਗੱਲ ਕਰਾਂ, ਆਪਾਂ ਕਢਾਉਂਦੇ ਨਹੀਂ ਨਾ, ਲੰਦੇ ਨਹੀਂ ਉਹ ਤੇ ਉਹਦੇ।
ਹੈ ਨਾ ਹੈ ਨਹੀਂ। ਉਹਨੂੰ ਚਾਅ ਵੀ ਆ ਵੀ ਆ ਜਾਵੇ, ਕਹਿੰਦਾ ਨਵੀਂ ਫਸਲ ਨਵੇਂ ਟਰਾਲੇ 'ਚ ਲੱਦ ਹੋ ਜੂਵੇ।
ਹਾਂ ਹਾਂ ਹਾਂ
ਗੱਲ ਪਤਾ ਕਿੱਥੇ ਤੇ ਤੁਰੀ? ਮੀਤੇ ਬਾਈ ਦਾ ਟਰੈਕਟਰ ਲੰਘਿਆ ਨਵਾਂ, ਫੁਲਕਾਰੀ ਪਾਈ ਵੀ, ਜਦ ਉਹਦੇ ਦਿਮਾਗ 'ਚ ਖੜਕਿਆ, ਕਹਿੰਦਾ ਹੁਣ ਆਪਾਂ ਨੇ ਟਰਾਲਾ ਕਦ ਲਿਆਉਣਾ।
ਅੱਛ ਅੱਛਾ ਹਾਂ, ਠੀਕ ਹੈ ਠੀਕ ਹੈ।
ਇਹ ਵੀ ਕਹੀ ਉਹਨੇ, ਕਹਿੰਦਾ ਨਾ ਅਠਾਰਾਂ ਨਾ ਸਾਢੇ ਅਠਾਰਾਂ ਨਾ ਇੱਕੀ, ਲੈਣਾ ਸੋਲਾਂ ਫੁੱਟਾ।
ਹਾਂ, ਇਹ ਵੀ ਗੱਲ ਠੀਕ ਹੈ,
ਸੋਲਾਂ ਫਿਰ ਠੀਕ ਆ, ਦਰਮਿਆਨਾ ਟਰਾਲਾ
ਇਹ ਵੀ ਕਿਹਾ, ਹਾਂ ਕਹਿੰਦਾ ਸੋਲਾਂ ਫੁੱਟਾ ਟਰਾਲਾ ਲੈਣਾ, ਇਹ ਤਾਂ ਬੜਾ ਟਰਾਲਾ ਨਹੀਂ ਲੈਣਾ।
ਇਹ ਵੀ ਠੀਕ ਹੈ।
ਮੈਂ ਕਿਹਾ ਚੱਲ ਠੀਕ ਹੈ। ਜੇ ਹੁਣ ਨਵਾਂ ਬਣਾਉਣ ਦੀ ਤਾਂ ਗੱਲ ਕਰਨੀ ਹੈ, ਮੈਨੂੰ ਨਹੀਂ ਪਤਾ ਤੂੰ ਕਿਹੜੇ ਮਿਸਤਰੀ ਕੋਲ ਜਾ ਕੇ ਆਇਆ, ਜਾਲੀ ਵਿੱਧ ਕਰਨੀ ਹੈ।
ਹੂੰ, ਬਿੱਦ ਜਾਲੀ ਹੈ ਨਾ।
ਹਾਂ ਜਾਲੀ ਖੁੱਲਦੀ ਚੱਲ
ਖੁੱਲਦੀ ਕਰਿਓ ਜਾਲੀ,
ਅੱਛਾ ਨਹੀਂ ਫਿਰ ਬੈੱਡ ਬੈੱਡ ਕਿਉਂ ਬੈੱਡ ਨਾਲ ਤਾਂ ਖੁੱਲਦੀ ਵੀ ਜਾਂਦੀ।
ਵਿੱਧ ਨਾਲ ਤੇ ਵਿੱਧ ਨਾਲ ਤੇ ਜੇ ਕੱਲ੍ਹ ਨੂੰ ਆਲੂ ਉਲੂ ਦੀ ਬੋਰੀ ਲੱਦਣੀ ਫਿਰ ਜਾਲੀ ਟੁੱਟ ਜਾਂਦੀ ਜੇ ਪੱਕੀ ਆ।
ਅੱਛਾ ਹੋ ਜਾਂਦੀ ਹੈ।
ਖੁੱਲਦੀ ਗੱਲ ਹੈ ਉਹਨੂੰ ਕਿਹਾ ਜੀ।
ਹਾਂ, ਆਲੇ ਦੁਆਲੇ ਨਾਲੇ ਹੁਣ ਜਾਲੀ ਵਾਲਾ ਕੰਮ ਪੱਕਾ ਕਰਾ ਲਈ ਜਾਂ ਕੰਮ ਕਰਾਉਣਾ ਹੀ ਹੈ।
ਠੀਕ ਹੈ ਜੀ, ਚਲੋ ਚਲੋ ਜੀ, ਠੀਕ ਹੈ ਜੀ,
ਜਿੱਥੇ ਦੋ ਲੱਖ ਲੱਗਣਾ, ਚਾਰ ਪੰਜ ਲੱਗਣਾ, ਦਸ ਵੀਹ ਪੱਚੀ ਹਜ਼ਾਰ ਹੋਰ ਸਹੀ।
ਸੁਝਾਅ ਦੇਣ ਲਈ ਧੰਨਵਾਦ।
ਧੰਨਵਾਦ ਤੁਹਾਡਾ।
ਨਹੀਂ ਸੁਝਾਅ ਨਹੀਂ ਪਤਾ ਤਾਂ ਤਾਂ ਹੀ ਲੱਗਣਾ।
ਹਾਂ ਨਾ ਤਾਂ ਹੀ ਲੱਗਦਾ ਇੱਕਣੀ ਆ, ਜੇ ਆਪਾਂ ਗੱਲਬਾਤ ਕਰਾਂਗੇ ਤਾਂ ਹੀ ਹੈ, ਇਹ ਤਾਂ ਹੈ ਹੀ।
ਹਾਂ, ਹੁਣ ਸਾਨੂੰ ਵੀ ਪਤਾ ਲੱਗ ਗਿਆ ਵੀ ਭਾਈ ਤਾਂ ਟਰਾਲਾ ਨਵੇਂ ਦੀ ਕਰਤੀ ਉਹ।
ਹਾਂ, ਇਹ ਸਾਨੂੰ ਵੀ ਤਾਂ ਪਤਾ।
ਹਾਂ
ਹਾਂ, ਹੁਣ ਟਰਾਲਾ ਬਣ ਗਿਆ, ਫਿਰ ਉਹਦੇ ਬਾਅਦ ਦੇਖਾਂਗੇ ਟਾਇਰ ਕਿਹੜੇ ਪਾਉਣੇ ਆ। ਹਾਂ, ਫਿਰ ਠੀਕ ਹੈ, ਠੀਕ ਠੀਕ ਨੀ।
ਹਾਂ, ਉਹ ਟਾਇਰ ਦੀ ਗੱਲ ਬਾਅਦ ਚ। ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਜੀ ਦੁਬਾਰੇ ਫੇਰ ਤੁਹਾਨੂੰ ਕਿਤੇ ਹੋਰ ਬਲੌਗ।